ਆ ਇੱਥੇ ਡਾ ਮੰਜਾ ਅੰਦਰ ਮਾਰਤਾ ਸੀ ਪਤੰਦਰਾ ਗਰਮੀ ਨਾਲ ਓਏ।
ਆ ਇੱਥੇ ਆ ਇੱਥੇ ਡਾਲਾ ਜੀਤ।
ਜਾ ਉਹ ਤੇਜਿਆ ਪਹਿਲਾਂ ਨਹੀਂ ਦੱਸਿਆ ਵੈਰੀਆ ਵੀ ਇੱਥੇ ਹਵਾ ਤੇ ਬਹਿ ਜਾਂਦੇ ਵੈਲਾ ਅੰਦਰ ਮਾਰ ਤੇ ਗਰਮੀ ਚ।
ਆਹ ਮੀਂਹ ਪੈ ਕੇ ਹਟਿਆ ਨਾ ਜੀਤ, ਤਾਂ ਗਰਮੈਸ਼ ਵਾਲੀ ਆ।
ਮੈਂ ਕਹਿੰਦਾ ਹਾ ਹਾ ਹਾ
ਹਾ ਇੱਥੇ ਠੀਕ ਆ ਨਾ?
ਜਾਨ ਪੈ ਗਈ ਭਰਾਵਾ, ਅੰਦਰ ਤਾਂ ਮਾਰਤੇ ਸੀ।
ਹਾਂ, ਇੱਥੇ ਤਾਂ ਸਾਹ ਆ ਗਿਆ ਹਨਾ।
ਹੋਰ ਰੱਬ ਵੀ ਨਾ ਮੈਂ ਕਹਿੰਦਾ ਦਿਆਲ ਹੋ ਰਿਹਾ ਪੂਰਾ।
ਹੋਰ ਹਾਂ,
ਹੂੰ ਆਹਾ ਮੈਂ ਤਾਂ ਕਹਿਣਾ ਸੁਰਗਾਂ ਦੇ ਝੂਟੇ, ਨਾ ਮੱਛਰਦਾਨੀ ਲਾਉਣ ਦੀ ਲੋੜ, ਨਾ ਲੈਣਾ ਨਾ ਦੇਣਾ।
ਅੰਦਰ ਦਾ ਹੋਰ ਅੰਦਰ ਦਾ ਖਾ ਗਿਆ ਮੱਛਰ ਭੈਣ ਚੋ।
ਹਾਂ ਹੋਰ ਝੋਨਾ ਝੂਨਾ ਲਾ ਲਿਆ?
ਹਾਂ, ਝੋਨਾ ਲਾ ਲਿਆ ਬਸ ਵਧੀਆ, ਰੇ ਰੂ ਸਿੜਤੀ ਸੀ ਐ ਤਾਂ।
ਚੱਲ ਵਧੀਆ। ਕਿਹੜਾ ਲਾ ਲਈ ਵੈਰਾਈਟੀ ਐਤਕੀ, ਕਿਹੜੀ ਲਾਈ ਐ?
ਹੈਂ, ਪੰਦਰਾਂ ਸੌ ਨੌ।
ਉਹ ਖਾਰੇ ਪਾਣੀ ਵਾਲੇ ਵਧੀਆ, ਮੈਂ ਤਾਂ ਆਪ ਇਹੀ ਲਾਈ ਆ ਭਰਾਵਾ।
ਝੋਨਾ ਦਾ ਵਧੀਆ ਖੜਿਆ ਆਪਣਾ।
ਹੋਰ ਜਾਂਦਾ ਜਾਂਦਾ ਕੋਈ ਨਾ ਕੋਈ ਪਿੜ ਪੱਲੇ ਪੈ ਜਾਂਦਾ ਹੈ, ਦੂਜੇ ਤੇ ਖਰਚਾ ਵਾਲਾ ਹੁੰਦਾ, ਐ ਨਹੀਂ ਪਤਾ ਖਸਮ ਹੋਊਗਾ ਕਿ ਨਾ।
ਅੱਛਾ। ਹੋਰ
ਹੋਰ ਕੋਈ ਨਵੀਂ ਤਾਜੀ?
ਨਵੀਂ ਤਾਜੀ ਠੀਕ ਆ ਬਸ।
ਆ ਲਾਈਟ ਨੇ ਬੜਾ ਦੁਖੀ ਕਰਿਆ, ਉਹ ਤਾਂ ਕਹਿੰਦੇ ਚੌਵੀ ਘੰਟੇ ਚੌਵੀ ਘੰਟੇ ਹਜੇ
ਹੋਰ ਜਮਾ ਕੱਟਣਗੇ ਰੋਟੀ ਦੇ ਟਾਈਮ ਤੇ।
ਕੱਟੀ ਉਦੋਂ ਦੀ ਆਈ ਨਹੀਂ, ਨਾ ਕੋਈ ਪਤਾ ਲੱਗੇ।
ਹੈਂ, ਉਦੋਂ ਬਾਅਦ ਮੁੜ ਕੇ ਆਈ ਨਹੀਂ। ਹੁਣ ਭੈਣ ਦਾ ਮੱਛਰ ਊਂ ਖਾਂਦਾ ਅੰਦਰ।
ਮੱਛਰ ਦਾ ਪੁੱਛਣਾ ਭਰਾਵਾ ਤਾਂ ਆ ਮੱਖੀਆਂ ਵਰਗਾ,
ਹੈਂ, ਹੋਰ
ਬੁਰਾ ਹਾਲ ਹੋ ਰਿਹਾ।
ਹਾਂ, ਹੋਰ ਯਾਰ
ਇੱਧਰ ਕੌਣ ਦੀ?
ਉਹਦਾ ਮਕੰਦਾ ਆਈ ਜਾਂਦਾ।
ਮੈਂ ਓਏ
ਉਹ ਠੀਕ ਆ ਬਾਈ, ਤੂੰ ਸੁਣਾ। ਹੋ ਮਕਾਨ ਤਾਂ ਠੀਕ ਹੈ?
ਠੀਕ ਆ, ਕੰਜਰ ਦਾ ਜੀ ਤਾਂ ਉੱਥੇ ਤਾਂ ਰਹੇ, ਮੈਨੂੰ ਤਾਂ ਕੰਜਰ ਤੋਂ ਉਠਾ ਲੈਂਦੇ।
ਵਾਹ ਕਿ ਸਾਨੂੰ ਹੁਣ ਕੀ ਪਤਾ ਤੂੰ ਅੰਦਰ ਪਿਆ।
ਉੱਥੇ ਗਰਮੀ ਚ ਯਾਰ ਬੜਾ ਔਖਾ, ਮੁੜਕੋ ਮੁੜਕੀ।
ਗਰਮੀ ਇੱਥੇ ਤਾਂ ਏਸੀ ਵਰਗਾ ਹਵਾ ਦੇਖ ਤਾਂ ਨਿਆਰੇ ਹੀ ਵਾਲੇ ਐ।
ਸਾਨੂੰ ਤਾਂ ਗਰਮੀ ਆਈ ਗਈ, ਸਾਨੂੰ ਤਾਂ ਉੱਥੇ
ਆਹਾ, ਇੱਥੇ ਤਾਂ ਬਾਬਾ ਬੈਲਾ ਥਾ
ਮੱਛਰ
ਬੈਲਾ ਮੈਂ ਕਹਿੰਦਾ
ਕੰਜਰ ਤੋਂ
ਖਾ ਗਿਆ ਸਾਨੂੰ।
ਬਹਿ ਬਹਿ
ਬਾਹਰ ਹੀ, ਇੱਥੇ ਤਾਂ ਨਜ਼ਾਰਾ ਹੀ ਆ ਗਿਆ ਓਏ।
ਹਾਂ ਹਾਂ
ਸਾਨੂੰ ਤਾਂ
ਆਹਾ, ਤੂੰ ਕਿਵੇਂ ਡਿੱਗਿਆ ਜਾ ਪਿਆ ਓਏ?
ਅੱਜ ਬਹਿ ਕੇ ਦੇਖ, ਮੈਂ ਕਹਿੰਦਾ ਰੱਬ ਨੇ ਨਜ਼ਾਰੇ ਲਿਆ।
ਸਾਨੂੰ ਤਾਂ ਮੱਛਰ ਖਾ ਗਿਆ ਅੰਦਰ।
ਮੱਛਰ ਕੀ ਤੇਰਾ ਆਪ ਦੇ ਨਹੀਂ ਖਾਧਾ ਕੁਛ।
ਹਾਂ
ਨਾ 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 ਨਾ, ਮੈਂ ਕਹਿੰਦਾ ਪੂਰਾ ਗੱਡੀ ਟਿਕਾਣੇ ਤੇ ਹੈ।
ਹਾਂ,
ਇੱਥੇ ਰੋਟਾ ਵਾ ਜੀ ਤਾਂ ਅੰਦਰ ਤਾਂ
ਮੈਂ ਕਹਿੰਦਾ ਹਵਾ
ਹਵਾ ਲੱਗਦੀ ਹੈ।
ਬਾਲਾ ਮੁੜਕੋ ਮੁੜਕੀ ਕਰਤੇ ਜਾਂ ਮੱਛਰ ਵਾਲਾ। ਮੈਂ ਤਾਂ ਪਹਿਲਾਂ ਜਾਲੀ ਤੁਹਾਨੂੰ ਕਿਹਾ ਲਾ ਲਓ, ਜਾਲੀ ਨਹੀਂ ਮੰਨੇ ਤੁਸੀਂ।
ਹੂੰ
ਇੱਥੇ ਲਾਈਟ ਯਾਰ ਹੁਣ ਕੱਟ ਮਾਰ ਗਈ ਯਾਰ।
ਤੇ ਬਾਈ ਜਨਰੇਟਰ ਨਾ ਲਿਆਈਏ ਸਵੇਰੇ,
ਜਾ ਕਰਾਂ ਲੈ ਆ ਫਿਰ।
ਪੈਸਿਆਂ ਦੀ ਦਿੱਕਤ ਜੀ ਆਉਂਦੀ ਹੈ, ਪੈਸਿਆਂ ਦੀ ਦਿੱਕਤ ਜੀ ਆਉਂਦੀ ਹੈ।
ਹੈਂ, ਪਾ ਕੇ ਕੋਈ ਨਹੀਂ ਕਰ ਦਾਂਗੇ ਜਾਂ ਟੈਲੀਫੋਨ ਕਰ ਦੂ ਸੇਠਾਂ ਨੂੰ ਯਾਰ, ਉੱਥੋਂ ਫੜ ਲੈ ਫੋਨ ਮੈਂ ਕਰ
ਆੜਤੀਏ ਨੂੰ ਲਾ ਦੇਂਗਾ ਫੋਨ?
ਇਹ
ਦੂ ਬਾਅਦ ਤੇਰੇ।
ਬਸ ਫੇਰ ਬਾਈ ਤੇਜਿਆ
ਬਾਗ ਆਪਾਂ ਚੱਲਾਂਗੇ।
ਹੈਂ,
ਬਸ
ਹਾਂ, ਆਪਾਂ ਦੇਖ ਕੇ ਲਿਆ, ਫੋਨ ਕਰ ਦੂ ਇਹ।
ਹਾਂ ਫੋਨ ਮੈਂ ਕਰ ਦੂ।
ਬ ਮੈਂ ਤੈਨੂੰ ਕਹਿ ਤਾ ਸਵੇਰੇ ਪੱਕਾ
ਹੋਰ ਦੱਸ,
ਹੈਂ,
ਲਿਆਵਾਂਗੇ ਯਾਰ, ਬਾਈ ਤਾਂ ਮਰ ਜੂ ਮੱਛਰ ਨਾਲ ਯਾਰ।
ਹੋਰ
ਇਨਵਰਟਰ ਬਿਨਾਂ ਬੜਾ ਔਖਾ ਯਾਰ।
ਹਾਂ
ਆਹ
ਇਹਦਾ ਔਖਾ ਹੋ ਜਾਂਦਾ, ਆਪਾਂ ਤਾਂ ਬਾਹਰ ਚੱਕ ਲਏ ਸੀ ਮੰਜਾ ਹੁਣ।
ਉਹ ਪਤਾ ਕੀ ਗੱਲ ਹੈ, ਤੂੰ ਮੈਨੂੰ ਠਾ ਤਾਂ ਲਿਆਉਂਦੇ ਉੱਥੋਂ, ਮੁੜਕੋ ਮੁੜਕੀ ਮੈਂ ਤਾਂ ਸਾਰਾ ਭਿੱਜ ਗਿਆ, ਉੱਥੇ ਅੰਦਰ ਪਿਆ
ਹਾਂ ਮਾ
ਭਿੱਜਿਆ ਪਿਆ ਦੇਖ ਸਾਰਾ ਬੁਰਾ ਹਾਲ ਹੋਇਆ ਪਿਆ ਤੇਰਾ ਤਾਂ
ਰਹਿ ਗਿਆ।
ਹੋਰ
ਜਮਾਂ ਹੀ।
ਹੋਰ ਯਾਰ ਬਾਹ ਹੀ ਨਹੀਂ ਲੱਗਦੀ ਭੋਰਾ ਯਾਰ।
ਹੂੰ
ਹਜੇ ਇੱਥੇ ਹਵਾ ਆਉਂਦੀ ਹੈ ਹਨਾ ਉਹਦੀ।
ਬਾਹਰ ਪੈਂਦਾ ਸੀ, ਕਣੀਆਂ ਆਈਆਂ ਡਿੱਗਣ ਲੱਗ ਗਈਆਂ। ਮੈਂ ਕਿਹਾ ਬੜੇ ਯਾਰ ਇੱਥੇ ਇੱਥੇ ਕਰੇ
ਨਾ ਨਾ ਮੈਂ ਕਹਿੰਦਾ ਇੱਥੇ ਬੈਠੇ ਵਧੀਆ ਨਜ਼ਾਰਾ ਆਈ ਜਾਂਦਾ।
ਆ, ਇੱਥੇ ਨਜ਼ਾਰਾ ਸੜਕ ਤੇ
ਹੂੰ,
ਓਏ ਲੰਮਾ ਪੈ ਜਾ।
ਊਂ ਨਾ ਕੋਈ ਟਰੱਕ ਟਪਾ ਦੇ ਉਸਦੀ
ਨਾ ਨਾ ਤੂੰ ਪੈ ਜਾ, ਮੈਂ ਬੈਠਾ ਤੇਰੇ
ਨਾ ਨਾ,
ਨਿਗਾਹ ਦੇਖੀ
ਕੋਲ। ਐ ਕਿਵੇਂ ਟਪਾ ਦੂ ਬਾਤ ਤੇਰੇ
ਤਾਂ ਹੀ ਧਾਰਾਂ ਡਾਹਿਆ ਮੰਜਾ ਸੀ ਸਾਈਡ ਤੇ।
ਸੜਕ।
ਤੂੰ ਤਾਂ ਕਿੱਥੇ ਮਰਜ਼ੀ ਡਾਲਾ ਬਈ, ਤੇਰਾ ਤਾਂ ਨਾ ਉੱਤੋਂ ਦੀ ਟੱਪਿਆ ਬਿੱਲੇ, ਅਗਲਾ ਨਾ ਥੱਲੋਂ ਦੀ ਟੱਪਿਆ।
ਹੂੰ।
ਇਹ ਤਾਂ ਕੋਈ ਪਤਾ ਨਹੀਂ ਅਗਲਾ ਕਿੱਧਰ ਦੀ ਚੱਕ ਦੇ ਪੰਜ ਡੱਕੇ ਦਾਰੂ ਦਾ।
ਹਾਂ।
ਨਾ ਨਾ ਐ ਨਹੀਂ ਆ ਤਾਂ ਨਿਗਾਹ ਹੁੰਦੀ ਆ ਸਾਰੀ ਅਗਲਿਆਂ ਦੀ।
ਹੂੰ।
ਨੁਗਾ ਇੱਥੇ ਤਾਂ ਆਪਾਂ ਸੌਂ ਗਏ, ਅਗਲਾ ਲਿਆ ਕੇ ਉਧਰ ਉੱਤੇ ਹੀ ਚੜਾ ਕੇ ਵਗ।
ਹਾਂ ਫਿਰ ਜਦੋਂ ਸੜਕ ਤੇ ਤੁਸੀਂ ਪਏ ਹੋ ਅਗਲਾ ਚੜਾਊਗਾ ਹੀ।
ਇਹ ਤਾਂ ਹੈ ਹੀ।
ਹੂੰ।
ਆ ਤੁਸੀਂ ਲਾਈਨ ਤੋਂ ਪਿੱਛੇ ਰੱਖੋ,
ਇਹ ਲੈਣ ਬਾ ਕਾਹਦੇ ਵਾਸਤੇ ਖੇਡਿਆ ਬਈ?
ਇਹ ਲਾਈਨ ਆਈ ਹੁੰਦੀ ਆ ਵੀ ਅੰਦਰ ਨਾ ਕੋਈ ਸੜਕ ਤੇ ਨਾ ਬੈਠੇ।
ਨਾ ਅੱਧਾ ਪਾਵਾ ਹੀ ਅੰਦਰ ਆ।
ਅੱਛਾ, ਇਧਰੋਂ ਇੱਧਰ ਕਿਨਾਰੀ ਤੇ ਕਰ ਲਈਏ
ਅੱਧਾ ਪਾਵਾ ਤਾਂ ਹੋ ਮਾਰੂ ਮੋੜ ਤੇ ਚੱਕ ਕੇ, ਸਾਈਡ ਗੱਡੀ ਦੀ ਮਾਰੀ ਕਿਥੇ।
ਅੱਛਾ। ਅੱਧਾ ਪਾਵਾ ਥੋੜਾ ਜਿਹਾ ਪਿੱਛੇ ਖਿੱਚ ਲੈਂਦੇ ਆਪਦੇ
ਹਾਂ
ਥੋੜਾ ਜਿਹਾ, ਇਹਨੂੰ ਕਰ ਲੈਨੇ ਫਿਰ,
ਥਾਂ ਚ ਲੈ।
ਕਰ ਲੈਣਾ ਕੋਈ ਨਾ, ਹੁਣ
ਜ਼ਰੂਰੀ
ਹੈਂ।
ਤੱਕ ਹੀ ਆਉਣਾ
ਰਿਸਕ ਨਾਲ ਇਹ ਲੈ ਬੰਦਾ ਰਿਸਕ ਬਾਈ।
ਹਾਂ, ਅੱਧਾ ਪਾਵਾ ਹੀ ਆ, ਅੱਧਾ ਪਾਵਾ ਉਹਦਾ ਮਗਰ ਖਿੱਚ ਲੈਂਦੇ ਆ।
ਬਾਰਾਂ ਹੈ।
ਅੱਧਾ ਪਾਵਾ ਹੀ ਆ ਗਾਹਾਂ, ਅੱਧਾ ਪਾਵਾ ਉਹਦਾ ਮਗਰ ਖਿੱਚ ਲੈਂਦੇ ਹਾਂ।
ਆ ਅੱਧਾ ਮਗਰ ਕਰ ਲਈ। ਹਾਂ ਇਹ ਵੀ ਠੀਕ ਹੈ ਗੱਲ।
ਪੰਜ ਚੋਦੀਆਂ ਭੂੰਡੀਆਂ ਜੀਆਂ ਬਾਲੀਆਂ ਬਾਈ ਓਏ,
ਹੁੰਦੀਆਂ ਫਿਰ ਤੈਨੂੰ ਪਤਾ ਹੀ ਆ ਰਾਤ ਅੱਧੀ ਹੋਰ।
ਚਾਕੀ ਵਾਲਾ ਪਾੜਾ ਮਾਰਦੀ ਹੈ ਤਾਂ।
ਇੱਕ ਗੱਲ ਹੋਰ ਆ ਓਏ, ਸਾਰਾ ਪਿੰਡ ਕੂ ਕਾਮਲੇ ਕੰਜਰ ਦੇ ਜਾਗੀ ਜਾਂਦੇ ਹਜੇ ਵੀ।
ਹਾਂ, ਜੋ ਕਿ ਲਾਈਟ ਤਾਂ ਹੈ ਨਹੀਂ ਬਾਈ, ਹੁਣ ਕੀ ਕਰੀਏ?
ਹੂੰ।
ਮੱਛਰ ਖੁਰੜੇ ਖਾ ਗਿਆ ਅੰਦਰ ਪਿਆਂ ਦੇ।
ਹੋਰ।
ਜਾਂ ਜਾਗੀ ਸਾਰੀ ਜਾਂਦੇ ਹੋਣਗੇ ਬਈ ਜੀਤ
ਜਾਗਣਾ ਹੁਣ ਤੂੰ ਤਾਂ ਉਹਨਾਂ ਦੇ ਦੇਖ ਲੈ, ਉਹਨਾਂ ਦੇ ਇਨਵਰਟਰ ਅਗਲੇ ਟੌਰ ਨਾ ਪਏ, ਆਪਾਂ ਇੱਥੇ ਗਿੱਟੇ ਛਿੱਲੀ ਜਾਂਦੇ।
ਹੈਂ।
ਤੇ ਆਪਣੇ ਵਾਲਾ ਭੈਣ ਦਾ ਪੁਰਾਣਾ ਉਹਦਾ ਟਾਈਮ ਨਾਲ ਹੀ ਸੀਟੀ ਮਾਰ ਜਾਂਦਾ।
ਗੱਲ ਤਾਂ ਉਹੀ ਮਾਰ ਗਈ ਨਾ, ਉਹ ਸੀਟੀ ਮਾਰ ਜਾਂਦਾ ਯਾਰ, ਉਹਨੇ ਫਲਟ ਪੈ ਗਿਆ ਬੈਟਰੀ ਚ,
ਪਾਣੀ ਪਾਇਆ ਸੀ
ਹਾਂ।
ਪਾਣੀ ਵੀਹ ਵਾਰੀ ਪਾਤਾ ਯਾਰ।
ਦੋ ਵਾਰੀ ਤੈਨੂੰ ਕਹਿ ਤਾ ਮੈਂ ਕਿਹਾ
ਮੈਂ ਤੈਨੂੰ ਤੇਜੇ ਨੂੰ
ਮੈਨੇ।
ਬਲਦਾ ਦਿੰਨੇ ਆ।
ਕਿਹਾ।
ਮੇਰੀ ਗੱਲ ਸੁਣ, ਮੈਂ ਨਾ ਮੋਬਾਈਲ ਤੇ ਦੇਖੀ ਸੀ ਸਟੋਰੀ, ਉਹਨੇ ਕੁੜੀ ਤੋਂ ਨੇ ਲੈ ਕੇ ਮਿੱਠਾ ਸੋਡਾ ਨਾ ਦਸ ਰੁਪਈਆਂ ਦਾ ਵਿੱਚ ਪਾ ਕੇ ਉੱਤੋਂ ਪਾਤਾ ਪਾਣੀ, ਮੈਂ ਕਹਿੰਦਾ ਪੜਾਕੇ ਪਾਉਂਦਾ,
ਹਾਂ ਅੱਛਾ ਅੱਛਾ ਹਾਂ ਮੈਂ ਤੈਨੂੰ ਕਿਹਾ, ਮੈਂ ਕਿਹਾ ਨਿੰਬੂ ਪਾਣੀ ਪਾ ਦੇ ਭੈਣ ਦੀ ਲੱਕੜ ਲਵੇ,
ਪਲੇਟਾਂ ਨਾ ਖਰਾਬ ਕਰਦੇ ਅੰਦਰ ਦੀਆਂ।
ਨਹੀਂ ਸਾਫ ਕਰੂ ਅੰਦਰੋਂ ਨਿੰਬੂ, ਨਿੰਬੂ ਫਿਰ ਸਾਫ ਹੀ ਕਰੂ।
ਚੰਗਾ ਹੁੰਦਾ ਹੈ ਨਾ, ਬੰਦੇ ਨੂੰ ਵੀ ਸਾਫ਼ ਕਰਦਾ ਤੇ ਇਹਨੂੰ ਤਾਂ ਫਿਰ ਕਰੂਗਾ ਹੀ।
ਹਾਂ ਖਾਰਾ ਨਿੰਬੂ ਖਾਰਾ ਹੁੰਦਾ ਨਾ, ਕਰੰਟ ਬਣਾਊ।
ਮੈਂ ਤਾਂ ਇਹਨੂੰ ਆਖਿਆ ਸੀਗਾ ਬੈਟਰੀ ਬਲਦਾ ਦਿੰਨੇ ਆ, ਆਪਾਂ ਨਵਾਂ ਲਿਆਉਣੇ ਆ।
ਉਹ ਕੰਜੂਸ ਹੈ,
ਹਾਂ,
ਐਸੇ ਤਾਂ
ਹੁਣ ਕਹੀ ਜਾਂਦਾ ਸਵੇਰੇ ਆੜਤੀ ਨੂੰ ਫੋਨ ਹੀ ਨਹੀਂ ਲਾਉਣਾ ਇਹਨੇ।
ਪੈਸਾ ਲਾ ਕੇ ਤਾਂ ਰਾਜੀ ਨਿੱਕਾ।
ਉਹ ਲਾਊਂਗਾ ਜਾਂ ਤੂੰ ਜਾਣ ਵਾਲੇ ਬਣਿਓ।
ਹਾਂ। ਆ ਹੁਣ ਤਾਂ ਇਹਨੂੰ ਮੱਛ ਹੁਣ ਤਾਂ ਇਹਨੂੰ ਮੱਛਰ ਖਾਈ ਜਾਂਦਾ ਤਾਂ ਕਹਿੰਦਾ ਇਹ ਤੜਕੇ
ਸਵੇ
ਨਾ ਨਾ
ਭੁੱਲ ਜੂਗਾ, ਦੇਖ ਲਈ।
ਸਵੇਰੇ ਫੋਨ ਲਾ ਕੇ ਇਹਨੂੰ ਕਵਾਂਗੇ ਆੜਤੀ ਨੂੰ ਫੋਨ ਲਾ ਦੇ, ਸ਼ਹਿਰ ਜਾਣਾ ਹੀ ਆਪਾਂ ਰੇ ਸਪਰੇ ਲੈਣ,
ਹੂੰ। ਹਾਂ।
ਉਹ ਮੈਂ ਕਿਹਾ
ਹਾਂ।
ਪਤਾਨ ਪਤੂਨ ਉਦੋਂ ਲੱਦੀ ਲਿਆਵਾਂਗੇ।
ਕੀ ਕੀ ਕਰਾਉਣਾ ਨੇ ਬੈਠੇ ਛੜੇ ਛਾਂ ਟਾਈਮ ਪਏ ਰਹਿੰਦੇ, ਵਧੀਆ ਆਪਦਾ ਟਾਈਮ ਪਾਸ।
ਇਹ ਤਾਂ ਯਾਰ ਪੁਰਾਣੀਆਂ ਸੋਚਾਂ, ਦੀਵੇ
ਉਹ
ਹਾਂ।
ਵਾਲਾ ਬੰਦਾ ਹੈ ਯਾਰ।
ਪੱਖਾ ਪੁੱਖਾ ਲਾ ਕੇ
ਆਪਾਂ ਨੂੰ
ਹਾਂ,
ਡੰਗ ਲਾਓ
ਆਪਾਂ ਨੂੰ ਵੀ ਮਾਰੀ ਜਾਂਦਾ ਨਾਲ।
ਇਹ ਮੋਮਬੱਤੀਆਂ ਵਾਲਾ ਬੰਦਾ ਬਈ, ਇਹ ਮੋਮਬੱਤੀਆਂ ਤੇ ਗੁਜ਼ਾਰੇ ਕਰੇ ਆ ਇਹਨਾਂ ਨੇ।
ਹੂੰ।
ਮੋਮਬੱਤੀਆਂ ਦੇ
ਹੋਰ।
ਹਾਂ,
ਕਾਹਨੂੰ ਯਾਰ, ਉਹ ਬੇੜਾ ਚੰਗਾ ਸੀ ਤੇ ਜੀਤ।
ਹੁਣ ਉਹ ਦੋ ਰੁਪਈਏ ਵਾਲੀ ਮੋਮਬੱਤੀ ਨਾਲ ਰਾਤ ਟੱਪ ਜਾਂਦੀ ਹੈ।
ਤੁਸੀਂ ਤਾਂ ਖੈਰ
ਹੂੰ।
ਹੈਂ
ਸਾਲ ਦੋ ਦੋ ਮੇਰੇ ਤੋਂ ਛੋਟੇ, ਆ ਤਾਂ ਚਾਰ ਸਾਲ ਛੋਟਾ ਮੇਰੇ ਤੋਂ, ਮੈਂ
ਹੂੰ
ਹੂੰ।
ਵੱਡਾ ਹਾਂ ਤੋਂ। ਇਹ ਉਦੋਂ ਨਾ ਪਤਾ ਜੀਤ ਕੀ ਗੱਲ ਸੀ, ਉਦੋਂ ਥੰਮੇ ਚੰਗੇ ਸੀਗੇ।
ਹਾਂ
ਦੇਖ ਇਹ ਹੜਕ ਬੰਦਾ ਕਿਤੇ ਪੈ ਜਾਂਦਾ, ਕੋਈ ਡਰ ਵਾਲੀ ਗੱਲ ਨਹੀਂ ਸੀ।
ਹਾਂ,
ਹੁਣ ਤਾਂ ਬੰਦਾ ਹੀ ਹੜਕ ਮਾਰ ਦਿੰਦਾ ਯਾਰ,
ਹੁਣ ਤਾਂ ਬਾਈ ਭਾਵੇਂ ਤੋਂ ਚਿੱਟੇ ਵਾਲੇ ਹੀ ਨਹੀਂ ਪਤਾ ਰਾਤ ਨੂੰ ਕੰਨੀ ਨੱਪ ਕੇ ਮਾਰ ਦੇਣ।
ਹੂੰ।
ਓਏ ਊਂ ਹੀ ਮਾਰ ਜਾਂਦਾ। ਅੱਜ ਕੱਲ੍ਹ ਤੁਰਿਆ ਜਾਂਦਾ ਬੰਦਾ ਤਾਂ ਆਮ ਗੱਲ ਕਰਤੀ ਯਾਰ।
ਨਾ ਭਰਾਵਾ, ਫਾਇਦਾ ਨਹੀਂ ਅੱਜ ਕੱਲ੍ਹ।
ਮੈਂ ਤਾਂ ਦੇਖਦਾ ਹੁੰਦਾ ਨਾ ਟੈਲੀਫੋਨ 'ਚ ਅੱਜ ਫਲਾਨੀ ਥਾਂ ਤੇ ਮਾਰ ਘੁੱਟ ਪਾਣੀ ਦੇ ਪਿੱਛੇ ਲੜ ਪੈਂਦੇ ਲੈ।
ਤੇਰਾ ਮੋਬਾਈਲ ਸੱਚ ਕਿਤੇ ਹੈ?
ਹੈਂ ਮੇਰੇ ਕੋਲੇ ਆ ਮੇਰੇ।
ਫੋਨ ਤੇ ਦਿਖਾ ਨਾ, ਉਹ ਦਿਖਾਉਂਦਾ ਤਾਂ ਹੁੰਦਾ ਤੂੰ ਮੈਨੂੰ ਗਾਣੇ ਕਲਾਕਾਰ, ਤੇ ਮੈਨੂੰ ਤਾਂ ਦਵਾ ਦੇ ਫਿਰ।
ਨਾ ਨਾ ਅੱਜ ਨਹੀਂ ਯਾਰ, ਆ ਲੋਕ ਪਤਾ ਨਹੀਂ ਕਿਹੜਾ ਲੱਗਾ ਯਾਰ ਦੁੱਖ ਵਾਲਾ।
ਇੱਥੋਂ ਲੱਗ ਗਿਆ ਇਹ, ਫਾਈਟ ਪੈ ਗਿਆ ਕੋਈ।
ਫਾਲਟ ਆ ਦੱਬੀ ਜਾਂਦਾ ਸੀ ਤੂੰ ਕੱਲ, ਮੈਂ ਦੇਖਿਆ।
ਇਹ ਆਪਦੇ ਅੱਡ ਲੋਕ ਲਾ ਕੇ ਪ- ਪ- ਰੱਖਦਾ ਗਾ।
ਹੈਂ ਨਹੀਂ ਯਾਰ, ਫੋਟੋ ਨਾ ਐ ਗੱਲ
ਨਾ ਨਾ, ਗਾਣੇ ਚੱਲਦੇ ਆ, ਗਾਣੇ
ਹੈਂ।
YouTube ਤੇ ਚੱਲਦੇ
ਹਾਂ।
ਚੱਲਦੇ ਆ ਵਿੱਚ।
ਆ, ਨੈੱਟ ਤੇ ਯਾਰ, ਹੋਰ ਕਿੱਥੇ
ਅੱਛਾ।
ਹੋਰ
ਮਰਜ਼ੀ ਸੁਣ ਲੈ। ਪੰਜਾਬੀ ਸਾਰੇ ਆਉਂਦੇ ਆ ਇੱਥੇ।
ਆਪਾਂ ਨੂੰ ਤਾਂ ਨਹੀਂ ਦਵਾਉਂਦਾ, ਆਪ ਤਾਂ ਸ਼ੌਂਕ ਪੂਰੇ ਕਰਦਾ ਇਹ, ਆ ਗਈ ਸਮਝ?
ਹਾਂ, ਦੇਖ।
ਇਹ ਪਤਾ ਕੀ ਗੱਲ ਹੈ, ਇਹ ਵਰਤਣ ਜਿਹੜਾ ਬੰਦਾ ਤਾਂ ਸਹੀ ਵਰਤਦਾ ਟੈਲੀਫੋਨ, ਉਹਦੇ ਵਾਸਤੇ ਤਾਂ ਹੈ ਸੌ ਗੁਣਾ ਚੰਗਾ।
ਹੂੰ ਹੂੰ
ਜਿਹੜਾ ਬੰਦਾ ਮਛਲੀ ਇਹਦਾ ਕਰਦਾ ਫਾਲਤੂ ਦੀ ਵਰਤੋਂ, ਉਹਦੇ ਵਾਸਤੇ ਮਾੜਾ।
ਅੱਛਾ, ਉਹ ਅਸੀਂ ਤਾਂ ਗਾਣੇ ਸੁਣਨ ਵਾਲਾ ਲੈਣਾ, ਅਸੀਂ ਨਹੀਂ ਲੈਂਦੇ।
ਹਾਂ, ਇਹ ਮੈਂ ਵੀ ਆਈ ਬਸ ਰਿਕਾਰਡ ਰਕੂਟ ਸੁਣ ਲੈਣਾ ਲੈ, ਹੋਰ ਆਪਾਂ ਕੀ ਲੈਣਾ।
ਨਾ ਨਾ, ਸਾਨੂੰ ਤਾਂ ਫਿਰ ਗਾਣੇ ਵਾਲਾ ਲੈ ਕੇ ਦੇ, ਅਸੀਂ ਨਹੀਂ ਇਹ ਲੈਂਦੇ।
ਆਹ ਵੀਡੀਓ ਆ ਰਹੀ ਆ,
ਆਹ ਦੇਖ, ਆਹ ਬਾਈ ਚੱਲਦੀਆਂ
ਚੱਲਦੀਆਂ ਸਾਰੀਆਂ। ਆਹ ਦੇਖੋ, ਆਹ ਕਿਹੜਾ ਉਹ ਮਕਾਨ ਦਾ
ਤੀਜਾ ਓਏ, ਦੇਖ ਓਏ,
ਹਾਂ, ਕੀ ਕਰੀਏ ਜਾਂਦਾ ਗਾ?
ਆ ਮੇਰਾ ਨਾਂ ਆ ਰਿਹਾ ਜਾਂ ਟੈਲੀਫੋਨ ਚ।
ਆਹ ਕੀ ਆ ਦੇਖ,
ਆ ਦੇਖ,
ਆ।
ਆਹ ਦੇਖੋ ਮਕਾਨਦਾਰ ਹੈ।
ਆਹ ਤਾਂ ਮੈਂ ਟੀਵੀ 'ਚ ਦੇਖਿਆ ਸੀ, ਆ ਸੀ I D ਹੈ ਨਾ
ਇਹ ਨਾ ਦੇਖੇ ਨਹੀਂ ਯਾਰ, ਇਹ ਤਾਂ ਭੂਤਾਂ ਵਾਲਾ ਹੁੰਦਾ ਯਾਰ। ਤੁਸੀਂ ਊਂ ਦੇਖਿਆ ਕਰੋ, ਮੈਂ ਤੁਹਾਨੂੰ ਇੱਥੇ ਨਾ ਰੇਡੀਓ 'ਚ ਬੋਲਿਆ ਜਾਂਦਾ ਮਤਲੀ, ਉਹ ਸਾਰੀ ਗੱਲਬਾਤ ਦੱਸਦਾ।
ਉਹ
ਅੱਛਾ, ਐਂ ਨਿਕਲਿਆ ਆਉਂਦਾ।
ਹਾਂ, ਇੱਥੋਂ ਨਿਕਲਦਾ ਯਾਰ, ਮੈਂ ਕੱਢਦਾ ਹੁੰਦਾ, ਮੈਨੂੰ ਮੁੰਡੇ ਨੇ ਸਿਖਾਇਆ ਸੀ ਅੱਡੇ 'ਤੇ।
ਅੱਛਾ,
ਕੀ ਚੱਕਰ ਬਣ ਗਿਆ?
ਹੋਰ ਕੁਛ ਤਾਂ ਨਹੀਂ ਬੋਲੀ ਜਾਂਦਾ?
ਪੰਜਾਬੀ ਗਾਣੇ ਵੀਹ ਸਾਲ ਪੁਰਾਣੇ ਵਧੀਆ, ਦੋ ਦੋ ਜਣਿਆਂ ਦੇ, ਬੁੜੀ ਤੇ ਬੰਦੇ ਵਾਲੇ ਗਾਣੇ। ਲੈ ਆ ਗਏ ਨਾ ਦੋ ਜਣਿਆਂ ਦੇ।
ਉਹ ਤਾਂ
ਆਹ ਦੇਖ, ਬੁੜੀ ਤੇ ਬੰਦੇ
ਗੱਲ ਤਾਂ
ਉਹ ਤਾਂ ਬੜੇ
ਵਾਲੇ।
ਪੱਕੀ ਆ ਓਏ।
ਪੁਰਾਣੇ ਸੰਨ ਦੇ ਹੈ ਨਾ ਓਏ।
ਲੈ ਗਾਣੇ ਪੁਰਾਣੇ, ਵੀਹ ਸਾਲ ਪੁਰਾਣੇ ਸੁਣੋ ਤੁਸੀਂ, ਬਾਹਲੇ ਅਸਲ ਬਾਈ।
ਹੂੰ
ਆਹ ਸੀਟੀ ਮਾਰ ਕੇ ਬੁਲਾਉਣਾ ਨਾ,
ਹਾਂ,
ਹੂੰ।
ਮਿੱਛ ਪੂਜਾ,
ਗੱਲ ਪੱਕੀ ਆ ਓਏ।
ਮਿੱਛ ਪੂਜਾ ਹੈ, ਮਿੱਛ ਪੂਜਾ।
ਹਾਂ।
ਕਈ ਕਿਹੜਾ ਸੀ, ਚੀਟੀ ਮਾਰ ਕੇ ਬੁਲਾਉਣੋਂ ਹਟ ਜਾ, ਸਾਡੀ ਗਲੀ ਗੇੜੇ ਲਾਉਣੋਂ ਹਟ ਜਾ।
ਆ ਹਾਂ, ਆਹੋ ਹੈ।
ਹੂੰ।
ਲੈ ਇਹ ਗਾਣੇ ਹੁੰਦੇ ਆ ਸਾਰੇ ਜੋੜ ਜੋੜ ਕੇ। ਗਾਣੇ ਤਾਂ ਮੈਨੂੰ ਬਹੁਤ ਆਉਂਦੇ ਜੀ, ਤਾਂ
ਸੁਣਾ ਦੇ ਨੇ ਕਦਾ
ਅੱਛਾ।
ਮੈਂ ਕਲਾਕਾਰ ਰਿਹਾ ਪਹਿਲਾਂ।
ਸੱਚੀ ਸੁਣਾ ਫਿਰ।
ਲਾਹੌਰ ਜਦੋਂ ਤੂੰ ਮਛਲੀ ਮੇਰੇ ਖਿਆਲ ਝੋਲੀ ਸੀਗਾ ਉਦੋਂ, ਤੇ ਮੈਂ ਲੱਗ ਗਿਆ ਸੀ ਆਪਣੇ ਮਾੜੇ ਮੋਟੇ ਜਿਹੇ ਗਾਉਣ ਜੇ, ਤੇ ਪੰਜ ਸੱਤ ਖਾੜਿਆਂ ਦੇ ਵਿੱਚ ਮੈਂ ਗਿਆ।
ਅੱਛਾ,
ਮੇਰੀ ਉਮਰ ਤਾਂ ਛੋਟੀ ਸੀ ਉਦੋਂ ਮਤਲੀ, ਮੈਂ ਐਡਾ ਕੁ ਹੁੰਦਾ, ਤੇ ਮੈਂ ਕਲਾਕਾਰਾਂ ਦੇ ਨਾਲ ਜਾਂਦਾ, ਉਹ ਮਤਲੀ ਛਾਣੀਆਂ ਛੂਣੀਆਂ ਜਿਹੀਆਂ ਵਜਾਉਂਦਾ।
ਅੱਛਾ,
ਹਾਂ, ਉਦੋਂ ਕੋਈ ਆਮ ਖਾੜੇ ਲੱਗਦੇ ਸੀ
ਫਿਰ ਐਂ ਕਰ, ਸਾਨੂੰ ਤਾਂ ਗਾਣਾ ਸੁਣਾ,
ਪਰ ਸਾਨੂੰ ਤਾਂ ਸੁਣਾ ਦੇ ਬਾਈ ਇੱਕ,
ਬਾਜਾਂ ਤੇ ਐ ਟੈਕਸ।
ਗਾਣਾ ਸੁਣਾ ਮੈਨੂੰ ਤਾਂ ਆਪ ਗਾਣਾ ਸੁਣਾ
ਤੈਨੂੰ ਕਿੱਥੇ ਸੁਣਾ ਦਿਆਂ ਯਾਰ ਹੁਣ।
ਸੁਣਾ ਦੇ ਇੱਕ।
ਸੁਣਾ ਦੇ, ਟਾਈਮ ਪਾਸ ਹੋ ਜਾਊਗਾ, ਲਾਈਟ ਤਾਂ ਇਹ ਨਹੀਂ ਮੱਛਰ ਖਾਈ ਜਾਂਦਾ।
ਹੋਰ
ਉਹ ਐ ਨਹੀਂ ਹੁੰਦਾ ਨਾ ਇਹ ਗੀਤ, ਫਿਰ ਤੈਨੂੰ ਪਤਾ ਗਾਣੇ ਨਾਲ ਢੋਲਕੀ ਹੋਵੇ ਨਾ।
ਅੱਛਾ, ਢੋਲਕੀਆਂ ਛੈਣੇ ਹਨਾ, ਸਾਰਾ ਸਮਾਨ
ਇੱਕ ਅੱਧਾ
ਹਾਂ,
ਡੱਬਾ,
ਟੱਪਾ ਤਾਂ ਯਾਦ ਹੀ ਹੋਊ, ਇੱਕ ਅੱਧਾ।
ਉਦੋਂ ਤਰਜ਼ ਬਣ ਜਾਂਦੀ ਹੈ ਬਈ ਇਹ, ਤਾਂ ਕਰਕੇ ਗਾਣੇ ਤਾਂ ਬਹੁਤ ਆਉਂਦੇ ਆ ਮੈਨੂੰ।
ਅੱਛਾ, ਇੱਕ ਅੱਧਾ ਟੱਪਾ ਤਾਂ ਸੁਣਾ ਦੇ ਫਿਰ।
ਮੈਂ ਤਾਂ ਟੈਲੀਫੋਨ ਭਰ ਦਿਆਂ ਗਾਣਿਆਂ ਨਾਲ।
ਅੱਛਾ।
ਹਾਂ, ਬਾਹਲੇ ਆਉਂਦੇ ਆ ਬਈ।
ਪਰ ਮਾੜਾ ਮੋਟਾ ਹੀ ਸੁਣਾ ਦੇ,
ਮਾੜਾ ਮੋਟਾ ਕਿਹੜਾ ਸੁਣਾਵਾਂ ਯਾਰ, ਆਪਣੇ ਤੇ ਕੋਈ ਜੋੜ ਲਈਏ।
ਬਣਾ ਲੈ, ਦੇਖੀ ਜੋ।
ਮਤਲੀ ਜੇ ਐਂ ਬਣਾਈਏ ਆਪਾਂ ਵੀ ਤਿੰਨ ਜਣੇ ਬੈਠੇ ਅੱਧੀ ਰਾਤ ਮੰਜੇ ਤੇ, ਲਾਈਟ ਗਈ ਵਗ, ਤੇ ਇਹ ਗਾਣਾ ਕਿਹੜੇ ਲੋਟ ਬਣੂ ਭਲਾ?
ਇੱਕ ਉਹ ਵੀ ਗਾਣਾ ਆਇਆ ਸੀ, ਬਿਜਲੀ ਦਾ ਕੱਟ ਲੱਗ ਗਿਆ, ਉਹ ਬੋਲ ਕੇ ਕੱਢ ਲੈਣਾ, ਤੈਨੂੰ ਕੱਢਣਾ ਤਾਂ ਆਉਂਦਾ।
ਹੈਂ, ਨਾ ਨਾ, ਐ ਨਹੀਂ, ਆਪਾਂ ਆਪ ਦਾ ਜੋੜ ਕੋਈ ਕੋਈ ਜੋੜ ਨਾ ਤੇਜਾ ਯਾਰ।
ਤੈਨੂੰ ਹਿਸਾਬ ਤੂੰ ਜੋੜ, ਤੂੰ ਤਾਂ ਕਲਾਕਾਰ ਰਿਹਾ ਹੁਣ।
ਬਿਜਲੀ ਦਾ ਕੱਟ ਲੱਗ ਗਿਆ।
ਓਏ ਐ ਹੁਣ ਨਾ ਯਕਦਮ ਜਾ ਨਹੀਂ ਹੁੰਦੇ, ਕਾਇਦਿਆਂ ਤੇ ਬਹੁਤ ਲਿਖਿਆ ਮੇਰੇ।
ਅੱਛਾ,
ਹਾਂ, ਉਰਦੂ ਚ ਲਿਖਦਾ ਨਾ ਮੈਂ।
ਉਹ ਮਰੀ ਜਾਂਦਾ ਇਹ, ਕਿਹੜਾ ਇਹ ਕਲਾਕਾਰ ਰਿਹਾ।
ਲੈ ਬਾਤ ਤੇਰੇ ਕੰਬਲੀ ਗੱਲ ਕਰਤੀ ਤੂੰ।
ਹੋਰ ਕਮਲੀ ਕਿਹੜੀ ਕਰਤੀ ਲੈ, ਮਾੜਾ ਮੋਟਾ ਕੋਈ ਤੁਣਕ ਤਾਣਾ ਬਾਜਾ ਹੀ ਸੁਣਾ ਦੇ।
ਲੈ ਵਾਹ, ਹੋ ਤਾਂ ਤੁਣਕ ਤਾਂ ਹੈ ਨਾ ਗੱਲ ਬਈ।
ਉੱਥੇ ਅੱਡੇ ਅੱਡੇ ਤੇ ਸੁਣਿਆ ਮੈਂ, ਆਉਂਦਾ ਹੀ ਆ ਉਰਦੂ ਤੈਨੂੰ।
ਬਹਿ ਜਾ ਹੁਣ, ਕਿੱਧਰ ਜਾਨਾ?
ਮੈਂ ਇੱਥੇ ਆ।
ਉਹ ਬਹਿ ਜਾ, ਟਾਈਮ ਪਾਸ ਹੋ ਜੂ, ਮੰਨ ਜਾ।
ਹੈਂ ਜੀਤ, ਅੱਡੇ ਤੇ ਸੁਣਿਆ ਮੈਂ ਉਰਦੂ ਤਾਂ ਆਉਂਦੀ ਹੈ ਇਹਨੂੰ, ਤੇ
ਓਏ ਮੈਂ ਤਾਂ ਉਰਦੂ ਬਥੇਰੀ ਬਾਤ ਹੈ।
ਉਹ ਗਾ ਉਹ ਤਾਂ ਮੈਨੂੰ ਵੀ ਕਿਸੇ ਨੇ ਦੱਸਿਆ, ਕਹਿੰਦੇ ਇਹ ਧਾਗੇ ਤੱਕਰ ਵੀ ਕਰ ਲੈਂਦਾ ਇਹ।
ਗੱਲਾਂ ਕਰ ਦਿੰਦੇ ਆ। ਹੂੰ। ਅੱਛਾ।
ਹਾਂ,
ਹਾਂ, ਰੱਖ ਧਾਗੇ, ਭੂੰਡ ਲੜ ਜੇ, ਠੂਆਂ ਲੜ ਜੇ, ਇੰਜ ਸੌਣ ਟੱਪੇ ਕਰਦਾ ਇਹ ਪੂਰੇ।
ਅੱਛਾ।
ਉਹ ਤਾਂ ਫਿਰ ਬਈ ਪੁਰਾਣੇ
ਅੱਛਾ।
ਹਾਂ
ਜਾਣਦਾ ਨਾ, ਮੈਂ ਜਾਣੂ ਆ, ਤਾਂ
ਇੱਕ
ਅੱਛਾ ਜੀ।
ਕਰਕੇ ਬਾਪੂ ਤੋਂ ਸਿੱਖਿਆ ਮੈਂ।
ਹਾਂ ਇੱਕ ਜਵਾ ਇੱਕ ਜ ਇੱਕ ਜਵਾਕ ਦੇ ਪੀਪਣੀ ਫਸ ਗਈ ਸੀ ਗਲ 'ਚ ਇੱਥੇ।
ਅੱਛਾ।
ਹਾਂ,
ਹਾਂ।
ਹੋਰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਆਪਰੇਸ਼ਨ ਕਰਨਾ ਪਊ, ਦੋ ਲੱਖ ਲੱਗੂ।
ਪੂਰੀ ਕਰਤੀ।
ਤੇ ਇਹਦੇ ਕੋਲ ਲਿਆਏ, ਇਹਨੇ ਦੋ ਮਿੰਟਾਂ 'ਚ ਕੱਢ ਕੇ ਪਰਾਂ ਮਾਰੀ ਪੀਪਣੀ ਜੀ।
ਅੱਛਾ ਬਾਈ, ਇਹ ਤਾਂ
ਐ ਇੱਕ ਐ ਹੀ ਕਰਿਆ ਬਸ, ਕਲਾ ਵਾਲੀ
ਅੱਛਾ ਬਾਈ।
ਕਲਾ ਤਾਂ ਬਾਹਲੀ ਇਹਦੇ ਕੋਲੇ, ਪਰ ਇਹ ਤੈਨੂੰ ਪਤਾ ਫਿਰ ਤੋਰੇ
ਹੈ। ਹਾਂ, ਪਰ ਆਪਣੀ ਕਲਾ ਦਾ ਨਾ ਬਈ ਮੁੱਲ ਨਹੀਂ ਹੈ, ਮੁੱਲ ਗੱਲ ਆ।
ਹਾਂ
ਮੁੱਲ ਪਤਾ ਕੀ ਗੱਲ ਹੈ, ਇਹ ਤੋਰੇ ਫੇਰਿਆਂ ਤੇ ਵਪਾਰੀਆਂ ਨਾਲ ਚੜ ਗਿਆ, ਹੈਂ,
ਹਾਂ, ਨਹੀਂ ਫਿਰ
ਹਾਂ,
ਬਲਦ ਬੱਛੀਆਂ ਲੈਣ ਤੁਰ ਪਿਆ, ਇਹ ਜੇ ਕੰਮਾਂ ਨੂੰ ਬੜਾ ਸ਼ੇਰ ਹੈ।
ਲੈ
ਤਾਂ ਹੀ ਉਹ ਜਾਣਦੇ ਵਾਲੇ, ਕਿਤੇ ਹੀ ਵਗ ਜਾ ਉੱਥੇ ਹੀ ਕਹਿ ਦੇਣਗੇ ਤੇਰਾ ਬਾਈ, ਬਾਈ ਕਿਵੇਂ ਆ।
ਮੈਂ ਕਿਤੇ ਫਤਿਹਾਬਾਦ ਮੰਡੀ 'ਚ ਗਿਆ, ਮੈਨੂੰ ਕਹਿੰਦੇ ਕਿੱਥੋਂ? ਮੈਂ ਕਿਹਾ ਬਾਂਦਰਾਂ ਤੋਂ ਆ ਨਾ ਬਾਈ।
ਬਾਲੇ ਬਥੌਲੇ ਤਾਂ ਮੈਂ ਬਾਲੇ ਪਾਏ।
ਉਹ ਮੈਂ ਅੱਗੇ ਨੂੰ ਦੱਸ ਕੇ ਹਟਿਆ, ਮੈਂ ਕਿਹਾ ਮੈਂ ਨਾ ਇੱਕ ਵਾਰੀ ਦੇਖਿਆ ਸੀ ਇਹਦੇ ਕੋਲੋਂ, ਇੱਧਰ ਨਾ ਆਪਣੇ ਫਤਿਹਪੁਰ ਢਾਲੀਏ ਤੋਂ ਆਏ ਸੀਗੇ।
ਹਾਂ, ਅੱਛਾ। ਉਹ ਨਹੀਂ ਗਿਆ ਤਾਂ ਹੁਣ ਕਈ ਵਾਰੀ ਪਾਸੇ ਹੁਣ ਪਤਾ ਹੀ ਨਹੀਂ ਕਾਇ ਬੰਦਿਆਂ ਦੇ।
ਇਹਨੂੰ ਤਾਂ ਯਾਦ ਕਰਦੇ ਆ ਸਾਰੇ ਪਿੰਡਾਂ 'ਚ, ਥੌਲਾ ਤਾਂ
ਹਾਂ, ਕਰ
ਉਹ ਕਾਰੀਗਰ ਤਾਂ ਬਹੁਤ ਹੋਰ ਇਹ ਕੰਮ ਦੀ
ਹਿੱਸਾ ਕਰਦਾ, ਹਿੱਸਾ ਕਰਦਾ।
ਬਾਹਲਾ ਅਸਰ ਤੇ ਗਿਆ।
ਮਿਹਰਬਾਨੀ ਹੈ ਇਹ।
ਮੈਂ ਕਹਿੰਦਾ ਕੀ ਪੁੱਛਦਾ, ਤੇਰੇ ਵਾਂਗੂ ਥੋੜੀ ਹੈ ਬੰਦਾ ਰੋਈ ਜਾਵੇ।
ਹੂੰ ਇਹ ਤਾਂ ਹੈ।
ਮੈਂ ਫਿਰ ਪੜ੍ਹਿਆ ਨਾ ਬਈ, ਉਰਦੂ ਪੜ੍ਹਿਆ।
ਅੱਛਾ,
ਹੂੰ
ਹਾਂ, ਤਾਂ ਕਰਕੇ ਫਿਰ ਮੈਂ ਜਾਣਦਾ ਗਾ,
ਪਾਕਿਸਤਾਨ ਵੇਲੇ ਦਾ ਨਾ। ਅੱਛਾ
ਹੂੰ।
ਬਾਪੂ ਤੋਂ ਸਿੱਖਿਆ ਮੈਂ ਤਾਂ।
ਅੱਛਾ,
ਹਾਂ, ਬਾਪੂ ਜਾਣਦਾ ਸੀਗਾ। ਹਾਂ,
ਇਹ ਪੁੱਠੇ ਜਿਹੇ ਅੱਖਰ ਕਿਉਂ ਪਾਉਂਦੇ ਹੁੰਦੇ ਆ ਬਾਈ?
ਇਹ ਫਿਰ ਹੁੰਦੀ ਪੜ੍ਹਾਈ ਐਸੀ ਹੈ।
ਅੱਛਾ,
ਹਾਂ, ਇਹ ਪੜ੍ਹਾਈ ਐਸੀ ਹੈ।
ਸੋਨੂੰ ਕੀ ਪਤਾ ਲੱਗ ਜਾਂਦਾ ਵੀ ਆਹ ਹੈ, ਆਹ ਹੈ।
ਇਹ ਫਿਰ ਪੜ੍ਹਾਈ ਜੇ ਤੈਨੂੰ ਫਿਰ ਅੱਠ ਪੜ੍ਹਿਆ ਯਾਰ ਮੈਂ, ਵਾਹ ਵੇ ਤੇਰੇ
ਅੱਛਾ। ਅੱਛਾ।
ਮੈਂ ਤਾਂ ਦੱਸੀ ਨਾ, ਮੈਂ ਕਿਹੜਾ ਦੇਖ ਲਿਆ, ਉਹ ਕੀੜੇ ਮਕੌੜੇ ਜਿਹੇ ਬਣੇ ਸੀ।
ਹਾਂ।
ਮੈਂ ਕਿਹਾ ਯਾਰ ਕਿਹਨੂੰ ਪੜਾਵਾਂ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਬਾਈ ਪੜਿਆ ਹੈ।
ਲੈ ਸਾਰੇ ਲਵੇ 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 ਪਿੰਡਾਂ 'ਚ ਆਪਣੇ ਉਰਦੂ ਇਸੇ ਤੋਂ ਪੜ੍ਹਾਉਂਦੇ ਆ ਇਕੱਲੇ ਤੋਂ।
ਜਾਣਦਾ ਮੈਂ, ਵਾਹ ਤੇਰੇ। ਹੋਰ ਲੈ
ਅੱਛਾ,
ਹੋਰ।
ਪਤੀ ਹੈ ਇਹਨੂੰ।
ਬਾਚਾਰ ਆ ਬਈ, ਆਉਣਾ ਜਾਣਾ ਹੈ ਨਾ। ਆ ਨਹੀਂ ਆਉਂਦੇ ਜਿਹੜੇ ਕੱਪੜੇ ਕੁੱਪੜੇ ਲੈ ਕੇ
ਬਾਕੀ ਹੋਰ ਗੱਲ ਆ,
ਹਾਂ।
ਪਠਾਨ, ਉਹਨਾਂ ਨਾਲ ਵਧੀਆ ਭਾਈਚਾਰਾ, ਰੋਟੀ ਪਾਣੀ, ਰਹਿਣ ਬਹਿਣ
ਹੂੰ ਹੂੰ
ਬਾਕੀ ਹਰ ਇੱਕ ਬੰਦਾ ਆਪਣੇ ਕੋਲ ਆਉਂਦਾ ਯਾਰ।
ਸਾਰਾ ਇਹਦੇ ਕੋਲ ਹੀ ਹੁੰਦਾ।
ਹੂੰ।
ਹਾਂ, ਇਹ ਹੀ ਹੈ, ਇਹ ਚੰਗੇ ਬੰਦੇ ਕੋਲ ਹੀ ਆਉਂਦਾ, ਮਾੜੇ ਕੋਲ ਕੀ ਨੇ ਆਉਣਾ ਹੈ।
ਹਾਂ ਹਾਂ, ਲਾਈਟ ਭਲਾ ਹੁਣ ਆਊ ਕਿ ਨਾ ਯਾਰ?
ਹਾਂ।
ਲਾਈਟ ਉਹ ਕਹੀ ਜਾਂਦੇ ਯੂ ਪੀ ਐਸ 'ਚ ਫਾਲਟ ਪੈ ਗਿਆ ਕਹਿੰਦੇ।
ਹੈ ਤਾਂ ਫਿਰ ਤਾਂ ਮੁਸ਼ਕਿਲ ਹੀ ਆਵੇ, ਮੁਸ਼ਕਿਲ ਹੀ ਆਵੇ ਫਿਰ ਤਾਂ।
ਹਾਂ, ਮਗਰੋਂ ਕਹਿੰਦੇ ਬੰਦ ਹੈ।
ਦੇਖੋ ਬਾਈ ਹੁਣ ਕੀ ਕਰੀਏ, ਮੱਛਰ ਖਾ ਗਿਆ ਗਿੱਟੇ ਤੇਜਾ।
ਹੈਂ?
ਮੈਸੇਜ ਪਾਉਣਗੇ ਮੈਸੇਜ।
ਅੱਛਾ,
ਉਹ ਟੂਪ ਜੀ ਨਹੀਂ ਲਿਆਇਆ ਬਾਈ, ਜਿਹੜੇ ਕਹਿੰਦੇ ਮੈਡੀਕਲ ਤੋਂ ਲਿਆ, ਕਹਿੰਦੇ ਲਾ ਲਾ ਮੱਛਰ ਨਹੀਂ ਲੜਦਾ।
ਹਾਂ।
ਬਾਤ ਮੇਰਾ ਗਿੱਟੇ ਖਾ ਗਿਆ ਜਦ
ਤੇ ਟੂਪ ਜੀ ਲਿਆ ਨਾ, ਕਿਉਂ ਕੰਜੂਸੀ ਵਰਤਦਾ? ਪੰਜਾਹ ਦੀ ਦਿੰਦੇ ਆ ਵੱਡੀ ਸਾਰੀ ਕਹਿੰਦੇ।
ਅੱਛਾ।
ਚੂਪ ਕਿੰਨੀ ਲਾਲਾ, ਮੱਛਰ ਤਾਂ ਲੜੂਗਾ ਹੀ ਲੜੂਗਾ, ਜਦੋਂ ਲੜਨ ਵਾਸਤੇ ਹੀ ਬਣਿਆ ਕਿ
ਹਾਂ।
ਫਿਰ ਐਂ ਕਰਿਓ, ਜਲੇਬੀਆਂ ਹੀ ਮਿਲਦੀਆਂ, ਉਹ ਲੈ ਲਈਏ।
ਨਹੀਂ। ਕਿਹੜੀਆਂ?
ਉਹ ਜਲੇਬੀਆਂ ਜੀ ਮਿਲਦੀਆਂ ਕਹਿੰਦੇ ਲਾ ਕੇ ਨਾ ਜਹਾਜ਼ ਤੇ
ਉਹ ਤਾਂ ਕਮਰੇ ਚ ਧਰੀ ਦੀ ਹੈ।
ਉਹ ਹਾਂ, ਉਹਦੇ ਨਾਲ ਕੇਰਾਂ ਕੇਰਾਂ ਇੱਕ ਵਾਰੀ ਹਟਦਾ ਉਹਦੇ ਨਾਲ ਫੇਰ।
ਕਮਰੇ 'ਚ ਤਾਂ ਉੱਥੋਂ ਵੀ ਹੈ। ਸਰੋਂ ਦਾ ਤੇਲ ਲਾ ਲਾ, ਸਿਆਣੇ ਕਹਿੰਦੇ ਆ ਨਾ ਕੌੜਾ ਹੁੰਦਾ।
ਨਾ ਨਾ, ਲੋੜ ਹੀ ਨੀ ਯਾਰ, ਇੱਥੇ ਬਾਹਰ ਲੱਗਦੀ ਆ, ਵਧੀਆ ਬੈਠੇ ਕਹੂ ਲਹੂ ਪੀਤਾ ਯਾਰ ਤੁਸੀਂ।
ਉਹ ਲਹੂ ਕਾਹਨੂੰ, ਨੀਂਦ ਦਾ ਜ਼ੋਰ ਪੈ ਰਿਹਾ, ਗਿੱਟੇ ਮੱਛਰ ਖਾਈ ਜਾਂਦਾ।
ਨੀਂਦ ਦਾ ਪਹਿਲਾਂ ਪੈ ਜਾ ਫਿਰ, ਜੇ ਨਹੀਂ ਟਿਕਾਈ ਆਉਂਦੀ।
ਟਕਿਆਈ ਕੀ ਕਰੀਏ ਹੁਣ?
ਹੁਣ ਅਸੀਂ ਤਾਂ ਪੰਜ ਸਰਾਣੇ ਹੋਏ ਪਏ ਸੀ, ਹੁਣ ਤੂੰ ਬਹਿ ਗਿਆ, ਹੁਣ ਅਸੀਂ ਪੈ ਵੀ ਨਹੀਂ ਸਕਦੇ।
ਹੈਂ,
ਤੇ ਮੈਂ ਹੁਣ ਕੀ ਕਰਾਂ ਜੋ ਮੈਂ ਤਾਂ ਆਪ ਆ ਗਿਆ ਇੱਥੇ ਬੰਦਰ ਕੱਲਾ।
ਤੈਨੂੰ ਮੰਜਾ ਲਿਆ ਦੇਣੇ ਹੋਰ।
ਮੰਜਾ ਲਿਆ ਦੇ, ਲੈ ਜਾ ਫਿਰ, ਜਾ ਲਿਆ ਦੇ, ਮੈਂ ਤਾਂ ਅੱਡ ਬਹਿ ਜੂੰਗਾ।
ਹੈਂ? ਕਿ ਬੈਠੇ ਗੱਲਾਂ ਕਰਦੇ ਆ?
ਗੱਲਾਂ ਤਾਂ ਕਰੀ ਜਾਂਦੇ ਹੁਣ ਗਾਹਾਂ ਤਾਂ। ਓਏ ਉਸ ਆਪਣੇ ਯਾਰ ਇੱਕ ਜੀ ਤੋਂ ਪਹਿਲੇ ਕਿੱਲੇ ਝੋਨੇ ਜੇ ਚਰੇ ਘੱਟ ਪਈਏ ਜਾਂ ਤੜਕੇ ਪਾਈਏ।
ਅੱਛਾ।
ਜੇ ਘੱਟ ਨਹੀਂ, ਮੈਨੂੰ ਤਾਂ ਐਂ ਲੱਗਦਾ ਉਹ ਵੈਰਾਈਟੀ ਹੋਰ ਹੈ।
ਹਾਂ, ਬਲੈਤੀ ਕਾਹਨੂੰ ਯਾਰ, ਬਲੈਤੀ ਤਾਂ ਉਹੀ ਹੈ। ਉਹ ਇਹ ਪਹਿਲਾਂ ਆਪਾਂ ਪਾਤੀ ਖੇਤੀ, ਹੁਣ ਦੁਬਾਰੇ ਮੰਗਦਾ ਉਹ ਪਾਈਏ ਗੱਟਾ ਕੁਛ।
ਅੱਛਾ, ਕੰਪਿਊਟਰ ਕਿਰਾਇਆ ਵੀ ਲਵਾਇਆ ਹੈ। ਜ਼ਮੀਨ ਤਾਂ ਸ਼ੱਕਰ ਵਰਗੀ ਸੀ, ਮੈਂ ਦੇਖ ਕੇ ਆਇਆ ਸੀ ਇੱਕ ਦਿਨ,
ਆਪ ਕੂਟਰ ਦਾ ਲਵਾਇਆ ਬਾਲੀ ਬਾਲੀ ਅਸਰ, ਮੈਂ ਕਹਿੰਦਾ ਕੀ ਬੋਲਦਾ।
ਕਾਲੀ ਡੰਝ ਸੀ ਮਿੱਟੀ, ਮੈਂ ਦੇਖਿਆ ਰੂਟਾਵੀਟਰ ਲੱਗਿਆ ਪਿਆ।
ਹਾਂ,
ਯਾਰ ਐਤਕੀ
ਬਾਕੀ ਬਾਹੀ ਬਾਹਲੀ ਕਰਦੇ ਨਾ ਆਪਾਂ, ਇੰਨੀ ਕੋਈ ਬਾਹ ਮੁੰਡਾ ਨਹੀਂ ਹੈ ਟਰੈਕਟਰ।
ਟਰੈਕਟਰ ਆਪ ਦਾ, ਸਾਰਾ ਸੰਦ ਟੱਪਾ ਆਪ ਦਾ।
ਹਾਂ।
ਹਾਂ, ਤਾਂ ਕਰਕੇ ਹੈ ਆਪਾਂ ਗੱਡੀ ਲੱਗੇ ਯਾਰ,
ਕਿਹੜੀ ਲਈਏ ਬਾਈ
ਵਧੀਆ ਕੋਈ ਲੈ ਲੈਣਾ ਚਲਾਉਣ ਵਾਸਤੇ।
ਚਲਾਉਣ ਵਾਸਤੇ ਗੱਡੀ?
ਬਲੂਰੋ ਨਹੀਂ ਲੋਟ,
ਬਹਿ ਜਾ ਵੀ ਇੱਕ ਆਈ ਹੈ ਕਹਿੰਦੇ,
ਕਿਹੜੀ?
ਬਲੂਰੋ ਕੇ ਕੀ ਕਹਿੰਦੇ ਹੁੰਦੇ ਉਹਨੂੰ?
ਬਲੈਰੋ ਕਹਿੰਦਾ।
ਬਲੌਰੋ ਹੁੰਦੀ ਆ।
ਹਾਂ, ਅੱਛਾ ਅੱਛਾ,
ਬਲੂਰੋ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਡੀ
ਨਹੀਂ
ਉਹ ਤਾਂ
ਨਵੀਂ ਆ ਗਈ।
ਸੁਣੀ ਆ ਗੱਲ।
ਪੁਰਾਣੇ ਮਾਡਲ ਦੀ ਆ ਬਾਈ,
ਹੈਂ?
ਨਹੀਂ, ਨਵੀਂ ਲਵਾਂਗੇ ਆਪਾਂ ਵਧੀਆ ਅਸਲ।
ਪੁਰਾਣੇ ਮਾਡਲ ਦੀ ਹੈ। ਇੱਕ ਬਹਿ ਜਾ ਆਈ ਹੈ, ਬਹਿ ਜਾ।
ਨਾ ਨਾ, ਐਵੇਂ ਛੱਡ ਪਰੇ, ਬਾਹਲੀਆਂ ਦਾ ਨਹੀਂ ਮੱਥਾ ਮਾਰ, ਇੱਕ ਹੀ ਲਵਾਂ।
ਉਹ ਨਾ ਖੱਡਾ ਆਵੇ ਨਾ ਆਪਦੀ ਆਪੇ ਐ ਹੌਲੇ ਰੁਕ ਜਾਂਦੀ ਹੈ, ਹੌਲੇ ਟੱਪ ਜਾਂਦੀ, ਪਤਾ ਨਹੀਂ ਲੱਗਦਾ।
ਉਹ ਰੁਪਈਆ ਫਿਰ ਅੱਧਾ ਕਿੱਲੇ ਦਾ ਥੈਲ ਲੈ ਲੂ ਯਾਰ ਉਹ। ਹੁਣ ਤੂੰ ਕਿੱਥੇ
ਅੱਧਾ ਕਿੱਲਾ ਮੈਂ ਉਹਦੇ ਪੁੱਛ ਕੇ ਆਇਆ, ਪੱਚੀ
ਲੈ।
ਹੂੰ।
ਤੀਹ ਲੱਖ ਰੁਪਈਆ ਖਾਤੇ 'ਚ ਪਿਆ ਇਹਦੇ।
ਨਾ ਨਾ
ਅੱਛਾ।
ਹਾਂ, ਮੈਂ ਦੇਖਿਆ, ਉਹਦੇ ਆੜ੍ਹਤੀ ਨੇ ਦੱਸਿਆ ਮੈਨੂੰ।
ਆ।
ਸਾ ਪੰਜ ਸੱਤ ਸਾਲਾਂ ਦੀ ਜਿਹੜੀ ਖੇਤੀਬਾੜੀ ਹੈ ਨਾ, ਸਾਰਾ ਰੁਪਈਆ ਉੱਥੇ ਇਕੱਠਾ ਜਮ੍ਹਾਂ ਕਰੀ ਜਾਂਦਾ।
ਹਾਂ।
ਬਾਹਰਲੇ ਦੇਸ਼ ਵੀ ਜਾਣਾ ਸੀ ਇਹਨੇ।
ਅੱਛਾ।
ਗ-
ਨਾ ਨਾ, ਉਹ ਤਾਂ ਊਂ ਕਿਤੇ ਐਫੀਡੇਵਿਟ ਕਰਾਈ ਹੈ ਸਾਰੀ ਪੇਮੈਂਟ ਸੇਠਾਂ ਨੇ ਆਪ ਦੀ।
ਅੱਛਾ, ਤੇ ਬਾਹਰਲੇ ਦੇਸ਼ ਦੇ ਕਾਗਜ਼ ਤੇ ਜੇ ਕਹੀ ਜਾਂਦਾ ਸੀ ਉਹ ਕਹਿੰਦੇ
ਉਹ ਤਾਂ ਊਂ ਹੀ ਬਣਾਈ ਸੀ, ਮੈਂ ਤਾਂ ਮੈਂ ਕਿੱਧਰ ਜਾਣਾ।
ਮੈਂ
ਨਿਗਾਹ ਰੱਖੀ ਕਿਤੇ ਊਂ ਨਾ ਟੱਪ ਜੇ।
ਉਹ ਤਾਂ ਗੋਲੀ ਵਾਲਾ ਕਾਲਜ ਬਣਾਇਆ ਸੀ ਹਸਪਤਾਲ ਵਾਲੀ ਦਾ ਯਾਰ,
ਤੇ ਉਹ ਤਾਂ ਕਹੀ ਜਾਂਦਾ ਸੀ, ਕੈਨੇਡਾ ਦਾ ਪਾਸ ਹੈ, ਵੀਜ਼ਾ
ਕਲੇਡਾ ਦਾ ਨਾ ਕਿਤੇ ਕਲੇਡਾ ਦਾ।
ਅੱਛਾ।
ਉਹ ਫਿਰ ਉਹਦੇ ਜਿਹੜੀ ਤੈਨੂੰ ਦਿਖਾਈ ਸੀ, ਉਹਦਾ ਕਦਮਾ ਸਿਲੰਡਰ ਵਾਲੀ ਕਾਪੀ ਸੀ।
ਲੱਗੂਗਾ। ਅੱਛਾ, ਮੈਂ ਆਖਿਆ ਬਾਹਰਲੇ ਦੇਸ਼ ਵਾਲਾ ਹੈ,
ਅੱਛਾ।
ਉਹ ਬਾਹਰ ਦੇ ਸਨ ਸਾਰਾ
ਕਦੇ ਪਾਸਪੋਰਟ ਜਿਹਾ ਨਹੀਂ ਹੁੰਦਾ ਉਹ, ਮੈਂ ਤਾਂ ਉਹ ਬਣਾਇਆ,
ਅੱਛਾ।
ਪਾਸਪੋਰਟ ਦਾ।
ਮੈਂ ਕਿਤੇ ਉਹ ਧੱਕੀ ਫਿਰਦਾ ਹੈ ਵੈਰੀ।
ਨਾ ਨਾ, ਉਹ ਤਾਂ ਸਿਲੰਡਰ ਭਰਾਉਣਾ ਉਹਦੇ ਤੇ ਜਾ ਕਹਿੰਦਾ ਭਰਾ ਲੈ।
ਅੱਛਾ,
ਮੈਂ ਉਹ ਕਾਪੀ ਉਹ ਤਾਂ ਲਿਆਇਆ ਸੀ ਕਿਤੇ ਦੀ।
ਫੇਰ ਠੀਕ ਹੈ।
ਅੱਛਾ, ਮੈਂ ਕਿਹਾ ਕਿਤੇ ਕਿਤੇ ਸੱਚੀ ਉੱਦਾਂ ਛੱਡ ਕੇ ਟੱਪ ਜੇ ਆਪਾਂ ਨੂੰ।
ਹਾਂ,
ਹਾਂ ਹਾਂ, ਰੁਪਈਆ ਟੱਕਾ ਸਾਰਾ ਇਹਦੇ ਕੋਲ, ਆਪਣੇ ਕੋਲ ਕੀ ਹੈ?
ਨਾ ਨਾ, ਮੈਂ ਤਾਂ
ਹੂੰ।
ਆਪਾਂ ਤਾਂ ਮਿੱਟੀ ਨਾਲ ਹੀ ਖੇਡੀ ਜਾਵਾਂਗੇ।
ਉਹ ਨਹੀਂ ਜਾਂਦਾ ਕਦਮ, ਮੈਂ ਕੀ ਲੈਣਾ ਉੱਧਰ ਜਾ ਕੇ ਯਾਰ, ਉੱਧਰ ਫਾਇਦਾ ਨਹੀਂ ਹੈ।
ਹੋਰ। ਅੱਛਾ।
ਹਾਂ, ਕਹਿੰਦੇ ਬੜਾ ਔਖਾ ਬਈ।
ਮੈਂ ਕਹਿੰਦਾ ਤੂੰ ਗੱਡੀ ਛੱਡ, ਆ ਬੁੜੀਆਂ ਵਾਲੀ ਕਕੀਂਡੀ ਜੀ ਲੈ ਲਈਏ।
ਹਾਂ, ਉਹ ਸਕੂਟਰੀ ਉਹ ਨਹੀਂ ਯਾਰ,
ਹਾਂ, ਉਹ ਬਾਪੂ ਬੈਟਰੀ ਨਾਲ ਚੱਲਦੀ ਹੈ ਕਹਿੰਦੇ,
ਉਹ ਟਾਇਰ ਛੋਟੇ ਹੁੰਦੇ ਆ, ਗੇੜਾ ਖਾ ਜਾਂਦੀ ਹੈ।
ਕੱਲੇ ਜਣੇ ਨੂੰ ਦੋ ਜਣੇ ਨੇਰੀਆਂ ਲਿਆਂਦੀ ਆ ਉਹ।
ਉਹ ਰੁਕਦੇ ਰੁਕਦੇ ਜਾਂ ਰੁਕਦੇ ਰੁਕਦੇ ਟਾਇਰਾਂ ਕੋਲੇ ਵਗ ਜਾਂਦੀ ਆ।
ਅੱਛਾ,
ਹਾਂ ਹਾਂ,
ਇਹ
ਰੁਕਦੇ ਰੁਕਦੇ ਟਰੱਕ ਦੇ ਟਾਇਰਾਂ ਕੋਲੇ ਵਗ ਜਾਂਦੀ ਆ ਕਹਿੰਦੇ ਉਹ।
ਉਹਦਾ ਬਾਹਲੀ ਚੀਜ਼ ਆ।
ਹਾਂ
ਮੈਂ ਦੇਖਿਆ ਬਈ ਦੋ
ਆ ਕੀ?
ਪੈਸਾ।
ਬੰਦੇ ਨਾ ਕਿਵੇਂ ਮਰਜ਼ੀ ਲੱਦ ਕੇ
ਹੂੰ ਹੂੰ
ਹੂੰ।
ਕਿੱਥੇ ਮਰਜ਼ੀ ਭਜਾਈ ਫਿਰ, ਵਧੀਆ ਕੰਪਨੀ ਦੀ ਤੀਹ ਹਜ਼ਾਰ ਦੀ।
ਅੱਛਾ।
ਹਾਂ ਲੈ, ਗੱਡੀ ਕਿੱਥੇ ਪਰ ਤੂੰ ਢਾਈ ਤਿੰਨ ਲੱਖ ਦੀ ਲੈ ਲੇਂਗਾ ਜਦੋਂ ਤੀਹ ਹਜ਼ਾਰ ਦੀ ਆ ਨਹੀਂ ਲਈ ਜਾਂਦੀ।
ਨਾ ਚੀਜ਼ ਤਾਂ ਬਾਹਲਾ ਹੀ ਹੈ। ਕਿਸ਼ਤਾਂ ਤੇ ਕਿਸ ਕਿਸ਼ਤਾਂ ਤੇ ਦਿੰਦੇ ਆ ਭਲਾ?
ਹਾਂ, ਆਧਾਰ ਕਾਰਡ ਤੇ, ਆਧਾਰ ਕਾਰਡ ਤੇ ਕੱਲੇ ਤੇ ਕੁਛ ਵੀ ਨਹੀਂ, ਆਪਦੀ ਮਰਜ਼ੀ ਹੈ।
ਹੈਂ, ਧਾਰ ਕੱਢ ਦਿੱਤੀ ਕੱਲੇ ਤੇ ਪਹਿਲਾਂ ਕਹਿ ਕੇ ਰੁਪਈਏ ਭਰਨੇ ਪੈਣਗੇ। ਨਹੀਂ ਮਾੜੇ ਮੋਟੇ ਕੋਈ।
ਉਹ ਤਾਂ ਪੰਜ ਹਜ਼ਾਰ ਰੁਪਈਆ ਹੈ।
ਹਾਂ,
ਉਸ ਤੋਂ ਬਾਅਦ ਆਪਣਾ ਖਾਤਾ ਜਿਹਾ ਖੋਲ ਦੇਣਗੇ ਬਜਾਜ ਫਾਈਨੈਂਸ ਵਾਲਾ ਖੁੱਲਿਆ, ਬਸ ਫੇਰ ਤਾਂ ਕੰਮ ਬਣ ਗਿਆ।
ਖੁੱਲਿਆ ਮੇਰਾ। ਹਾਂ, ਪੰਜ ਛੇ ਖੁੱਲਿਆ ਮੇਰਾ, ਸਾਰੇ ਖੁੱਲਿਆ, ਕਿਤੇ ਮਰਜ਼ੀ ਵਗ ਜਾ, ਨਾਂ ਲੈ ਜੀ।
ਫਿਰ ਸਵੇਰੇ ਚੱਲ ਬਾਈ ਬਣ ਕੇ ਆਇਆ ਨਾ, ਸਾਈਕਲ ਚੱਲਦੇ ਨਹੀਂ, ਤੇਜੇ ਦਾ ਦੇਖ ਲੈ
ਹਾਂ,
ਆਲੇ ਸਿੰਪਲ ਸਹੀ ਆ ਇਹਦੇ।
ਸਰੀਰ ਕਹਿੰਦੇ ਆ।
ਲੱਗਣੀ ਜੀਤ।
ਫਿਰ ਮੇਰੀ ਗੱਲ ਸੁਣ ਲੈ, ਤੇਜੇ ਤੋਂ ਤਾਂ ਤੈਨੂੰ ਪਤਾ ਤੋਰੇ ਫੇਰੇ ਵਾਲਾ ਕੰਮ ਰਹਿ ਨਹੀਂ ਗਿਆ।
ਹਾਂ,
ਇਹ ਤਾਂ ਪੀ ਪੀ ਕੇ ਕੁੜੀ ਚੋਦੇ ਦਾ ਉਹ ਲਾਹਣ, ਇਹਦੇ ਤਾਂ ਗੁਰਦਿਆਂ 'ਚ ਹੋ ਗਈ ਗਰਮੈਸ਼।
ਨਾ ਸਹੀ ਗੱਲ ਹੈ। ਹੂੰ, ਮੇਰਾ ਢਿੱਡ ਫੁੱਲ ਗਿਆ ਦਾ। ਹਾਂ,
ਹਾਂ, ਡਾਕਟਰ ਨੇ ਕਹਿਤਾ ਭਾਈ ਰੈਸਟ ਕਰੇ।
ਨਾ ਕੰਮ ਤਾਂ ਬਹੁਤ ਕਰਦਾ ਮੈਂ।
ਨਹੀਂ ਕਰਦਾ ਖੈਰ ਜਿਹੜੇ ਲੋਟ ਬਹੁਤ ਕਰ।
ਕੰਮ ਤਾਂ ਤੇਰੀ ਗੱਲ ਮੰਨਦਾ ਬਾਈ ਕਰਦਾ, ਪਰ
ਹੂੰ।
ਹਾਂ,
ਆਹ ਗੱਲ ਹੈ ਨਾ, ਜਿਹੜਾ ਮੋਟਾਪਾ ਹੈ ਨਾ, ਇਹ ਇਹ ਮਾੜਾ ਹੁੰਦਾ ਕਹਿੰਦੇ।
ਹੂੰ।
ਜਿਹੜਾ ਕੰਮ ਕਰਦਾ ਬਈ ਫਿਰ ਉਹ ਕਾਪੀ ਤੇ ਲਿਖ ਲੈਣਾ, ਕਾਪੀ ਤੇ।
ਹੈਂ? ਆਹੋ, ਕਿੰਨਾ ਹੀ ਕਰਾਈ ਤੂੰ ਕਿਹੜਾ ਨਾ ਕਰਨਾ।
ਨਹੀਂ ਬਾਈ, ਫਿਰ ਇੰਨਾ ਬਾਹਲਾ ਕੰਮ ਕਰਦਾ ਨਾ, ਆਪਦਾ ਲਿਖ ਲਿਆ ਕਰਕੇ।
ਹਾਂ।
ਨਹੀਂ ਨਹੀਂ ਨਹੀਂ, ਲਿਖਣ ਨੂੰ ਆਪਾਂ ਕਿਹੜਾ ਅੱਡਾ ਬਾਈ, ਗੱਲਾਂ
ਨਹੀਂ ਅੱਜ
ਹਾਂ।
ਕਾਹੀਆਂ ਕਰਦਾ।
ਨਹੀਂ ਉਹ ਬਈ ਮੈਂ ਆਹ ਕੰਮ ਕੀਤਾ ਜੋ ਕੰਮ ਲਿਖਿਆ ਕਰੇ। ਹਾਂ, ਟਾਈਮ।
ਅੱਛਾ, ਟਾਈਮ ਟੇਬਲ, ਅੰਗਰੇਜ਼ੀ 'ਚ ਟਾਈਮ ਟੇਬਲ ਕਹਿੰਦੇ ਆ, ਉਹ ਡਾਇਰੀ ਤੇ ਲਿਖਦੇ ਹੁੰਦੇ ਸੀ ਨਾ।
ਹਾਂ, ਨਹੀਂ ਬਾਹਲਾ ਕਰਦਾ ਨਾ, ਡੱਕਾ ਨਹੀਂ, ਸਿੱਧਾ ਜਾਊ ਸਵੇਰੇ ਉੱਠੂ ਬੀੜੀਆਂ ਦੀ ਭੈਣ ਚੋਦੂ ਪੰਜ ਸੱਤ ਦੀ,
ਅੱਛਾ।
ਅੱਛਾ, ਹਾਂ ਹਾਂ,
ਮੁੜ ਕੇ ਜਾਊ ਖੂਹੀ ਚ, ਉਦੋਂ ਬਾਅਦ ਪੈ ਜੂ। ਡੱਕਾ ਨਹੀਂ ਇਹਦੇ ਕੋਲੇ, ਬਸ ਸਕੂਟਰ ਤੇ ਲੱਦਿਆ ਕਿਤੇ ਲੈ ਗਿਆ। ਆਹ ਕੰਮ ਹੈ ਇਹਦੇ ਕੋਲੇ।
ਨਾ ਮੈਂ ਤਾਂ ਕਈ ਵਾਰੀ ਦੇਖਿਆ ਯਾਰ, ਖੇਤ ਹੀ ਫਿਰਦਾ ਹੁੰਦਾ,
ਮਾੜਾ ਮੋਟਾ ਜਾਂ ਇਹਨੇ ਜਾਂ ਇਹਨੇ ਜਾਂ ਤੀਵੀਂ ਨੂੰ ਫੋਨ ਲਾਉਣਾ ਹੁੰਦਾ ਇਹਨੇ, ਪੱਟ
ਮੇਰੇ ਸਾਹਮਣੇ ਤਾਂ ਲਾਇਆ
ਦੇਖ ਲਾ, ਦੇਖ ਲਾ
ਰੱਖੀਆਂ ਨੇ ਯਾਰ
ਨਹੀਂ ਇਹਨੂੰ ਕਿਤੇ।
ਕਿਵੇਂ ਬਦਨਾਮ ਕਰਦਾ ਮੈਨੂੰ ਹੁਣ।
ਹਾਂ, ਬਸ
ਪਤਾ ਹੀ ਹੈ ਤੇ ਜਜੀਤ
ਹੈਂ?
ਟਾਈਮ ਹੀ ਇੰਝ ਆ ਗਿਆ, ਕਲਯੁੱਗ ਹੈ,
ਹਾਂ।
ਲੈ। ਫਿਰ ਫਿਰ ਮੇਰੀ ਗੱਲ ਸੁਣ,
ਭਾਈ ਨੂੰ ਭਾਈ ਬਦਨਾਮ ਕਰੀ ਜਾਂਦਾ ਅੱਜ।
ਹਾਂ ਹਾਂ।
ਪਤਾ ਨਹੀਂ ਹੈ ਤੂੰ ਕਰਦਾ ਨੀ ਲਟਕੀਆਂ ਨਾਲ ਗੱਲਾਂ
ਉਹਦਾ ਹੁਣ ਰੇਕ ਹੀ ਕਰਦਾ ਗਾ।
ਉਹ ਕਸਟਮਰ ਕੇਅਰ ਵਾਲੀ ਕੁੜੀ ਦਾ ਫੋਨ ਜਾ
ਰੇ ਕਰਦਾ ਨਾਲ
ਹਾਂ।
ਆ ਜਾਂਦਾ, ਰੀਚਾਰਜ ਖਤਮ।
ਕਾਹਨੂੰ। ਮੇਰੀ ਗੱਲ ਸੁਣ, ਬੰਦਾ ਜੁੜਦਾ ਫਿਰਦਾ ਹੋਵੇ ਤਾਂ ਕਰਦਾ ਵੀ ਸੋਹਣਾ ਲੱਗੇ।
ਹਾਂ ਹਾਂ,
ਕੀ ਤਾਂ ਤੇਰਾ ਹਾਲ ਹੈ ਕਦਮਾ ਹੈ।
ਕਿਉਂ, ਹਾਲ ਨੂੰ ਮੇਰਾ ਕੀ ਹਾਲ ਆ?
ਲੈ ਦੋ ਰਿਸ਼ਤੇ ਮੋੜ ਤੇ ਆਏ ਸੀ।
ਹਾਂ।
ਆ ਮੈਨੂੰ ਪਤਾ ਹੀ ਹੈ, ਉਹ ਮੁੜ ਗਏ ਬਈ, ਇਹਨੇ ਕਾਹਨੂੰ ਮੋੜ ਤੇ ਉਹ ਮੁੜ ਗਏ ਵੀ ਨਹੀਂ,
ਹਾਂ, ਨਾ
ਹਾਂ।
ਇਹ ਤਾਂ ਭੈਣ ਚੋਦਾ ਜੰਮ ਦੂਤ ਹੈ।
ਨਾ, ਅਸੀਂ ਮੋੜ ਤੇ ਅੱਠ ਕਿੱਲੇ ਜ਼ਮੀਨ ਆਉਂਦੀ ਸੀ ਮੁੰਡੇ ਨੂੰ।
ਉਹਦਾ ਕਹਿੰਦੇ ਹੀਰਾ ਮੁੰਡਾ।
ਆ ਹੀ ਰਹੀ ਹੈ।
ਹਾਂ, ਇਹ ਇੱਕ ਗੱਲ ਰਹਿ ਗਈ, ਠੀਕ ਹੈ।
ਹਾਂ, ਅੱਛਾ, ਇਹ ਵੀ ਸਿੱਧੜਾ ਹੀ ਹੈ, ਫਿਰ ਕਰਾ ਦਿੰਦਾ ਯਾਰ।
ਕੁੜੀ ਸੀ ਥੋੜੀ ਸਿੱਧੜੀ, ਅਸੀਂ ਉਹ ਉਹ ਹੋ ਤਾਂ ਗਿਆ ਸੀ ਗਾਂਡਾ ਸਾਂਡਾ। ਮੈਂ ਕਿਹਾ ਵੀ ਅੱਠ ਅੱਠ ਕਿੱਲੇ ਜ਼ਮੀਨ ਆਉਂਦੀ ਹੈ, ਠੀਕ ਹੈ, ਤਿੰਨ ਭਾਈ ਹੈ।
ਮੈਨੂੰ ਦਾਦਾ ਮੈਂ ਪੁੱਛ ਦਿੰਦਾ ਕਾਨੀ। ਹਾਂ, ਅੱਛਾ,
ਜਦੋਂ ਉਹਨੂੰ ਕਹਿਤਾ ਵੀ ਤਿੰਨੇ ਭਾਈ ਕੀ ਕਰਦੇ ਹੋ, ਵਿਆਹੇ ਹੋ ਕਿ ਨਾ?
ਹੂੰ,
ਮੈਂ ਕਿਹਾ ਜੀ ਅਸੀਂ ਤਾਂ ਤਿੰਨੇ ਹੀ ਛੜੇ ਆ। ਉਹ ਭਾਈ ਨਾਲ ਛੜਿਆਂ ਦੇ ਨਾਂ ਤੇ ਟੱਪ ਗਏ।
ਅੱਛਾ ਅੱਛਾ।
ਉਹ ਮੈਂ ਮੈਂ
ਤੇ
ਹੋਰ ਤੇਰੇ ਕਰਕੇ ਵੀ
ਵੀ ਰਹਿ ਗਿਆ ਬਸ ਉਦੋਂ। ਹੈਂ, ਤੇਰਾ ਕਰਕੇ ਹੀ ਰਿਹਾ ਮੈਂ ਵੀ।
ਤੇਰਾ ਤਾਂ ਹੋਣਾ ਨਹੀਂ, ਜੇ ਤੁਸੀਂ ਮੇਰਾ ਨਾਮ ਲੈਂਦੇ ਨਾ ਉੱਥੇ ਕਰਦੇ ਹੋ ਲਾਜ਼ਮੀ।
ਉਹ ਜਦੋਂ ਕਿਹਾ ਵੱਡਾ ਛੜਾ ਬੈਠਾ ਤਾਂ ਉਹਦਾ ਨਾਂ ਲੈਂਦਾ ਸਰ, ਰੱਖੇ ਕੱਪ ਗਲਾਸ, ਉਹ ਟੱਪ ਗਏ।
ਲੈ। ਹਾਂ। ਉਹ ਹਾਂ,
ਉਹ ਬੰਦਾ ਜੁੜਦਾ ਗਿਰਦਾ ਹੀ ਹੋਵੇ ਫੇਰ ਹੀ ਹੁੰਦਾ ਵਿਆਹ ਖਤਮਾ।
ਉਹ ਵੀ ਸੀ, ਹਾਂ।
ਤੇ ਤੂੰ ਕਰਾ ਦੇ ਨਾ ਕਿਤੇ ਕੋਈ ਕੰਡਲੀ ਛੰਡਲੀ ਕਰਕੇ।
ਇਹਦਾ ਕਿ ਆਪਾਂ ਕਰਾਂਗੇ?
ਹਾਂ, ਦੇਖ ਲੈ, ਕਰ ਲੈ ਗੱਲ,
ਮੈਂ ਤਾਂ ਕਹਿੰਦਾ ਆਪਾਂ ਕਰਾਂਗੇ, ਤੇਰਾ ਨਾ ਕਰਦੀ ਜੀਤ।
ਮੇਰਾ ਕਰਾ ਦੇ, ਕਰਾ ਦੇ।
ਹੈਂ, ਤੂੰ ਆ ਮੱਚਿਆ ਪਿਆ ਭੈਣ ਦੇ ਯਾਰੋ, ਹਲਕੀ ਆਪ ਤੇ ਹੋ ਰਿਹਾ ਸਲਾਈ। ਤੂੰ ਮੁੜ ਕੇ ਗੱਲ ਖੋਲਾਂਗੇ ਪਹਿਲਾਂ ਵੀ ਰੋਟੀ ਤੁਹਾਨੂੰ ਵੀ ਮਿਲਣੀ ਚਾਹੀਦੀ ਹੈ ਦੋਨਾਂ ਨੂੰ।
ਲੈ ਰੋਟੀ, ਹਾਂ ਦੇਊਗੀ, ਰੋਟੀ ਦੇਊ।
ਤੇ ਮੁੜ ਕੇ ਕਿਤੇ ਦੋਨੇ ਜਣੇ ਆਪਦੀ ਅੱਡ ਹੋ ਜੇ ਦੁੱਲੀ ਬਿੱਟਾ ਲੈ ਕੇ ਕਿ ਨਹੀਂ ਵੀ ਅਸੀਂ
ਨਾ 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 ਨਾ, ਮੈਂ
ਹਾਂ, ਮੁੜ
ਦੋਨੇ ਫੇਰ ਹੋਏ ਗਏ।
ਮੈਂ ਤੈਨੂੰ ਕਹਿ ਦਿੱਤਾ, ਤੇਰੇ ਨਾਲ ਮੇਰੇ ਤੇ ਗੱਲ ਸੁਣ ਲੈ,
ਕੇ ਫੇਰ ਅਸੀਂ ਉਹੇ ਜਿਹੇ ਰਹੇ।
ਹਾਂ ਹਾਂ,
ਤੇਰੇ ਨਾਲ ਵਾਅਦਾ ਹੋ ਗਿਆ, ਰੋਟੀ ਪਾਣੀ ਕੱਪੜਾ ਲੀੜਾ ਛੀੜਾ ਸਾਰਾ ਕੁਝ ਤੈਨੂੰ ਓਕੇ, ਮੰਜੇ ਤੇ ਬੈਠੇ ਨੂੰ।
ਓਕੇ ਨਾ ਫਿਰ ਗੱਲ ਆਪਾਂ ਪਰਸੋਂ ਦੇ ਤੇ ਲਿਖਾਂਗੇ ਪੇਜੇ ਤੇ,
ਅੱਛਾ।
ਲਿਖ ਲਈ,
ਅੱਛਾ, ਹਾਂ।
ਪੇਜੇ ਤੇ ਲਿਖ ਕੇ ਸਾਰੀ ਗੱਲਬਾਤ ਫੇਰ ਗਿਣਤੇ ਜਾਓ।
ਫੇਰ ਸਹੀ ਗੱਲ ਆ।
ਲਿਖ ਲੈ, ਲਿਖ ਲੈ, ਕੋਈ ਗੱਲ ਨਹੀਂ, ਠੀਕ ਹੈ।
ਮੁੜ ਕੇ ਮੁੜ ਕੇ ਮੁੱਕਰ ਗਿਆ ਤੂੰ ਫਿਰ।
ਇਹ ਬਾਹਰ ਅੰਦਰ ਜਾਂਦਾ, ਇਹ ਪੱਟ ਦੂਗਾ ਕਾਨੀ ਮੇਰੀ।
ਨਹੀਂ ਮੈਨੂੰ ਐ ਤਾਂ ਮੈਂ ਕਰਾ ਦੂੰ
ਹਾਂ, ਇਹਦਾ
ਹੈਂ, ਕਿਉਂ ਇਹਨੀ ਬਾਹਰ ਅੰਦਰ
ਵਾਧੂ ਜਾਣ ਦਿਆ।
ਬਾਕੀ ਹੈਗੇ ਆ ਨੁਕਤੇ ਇਹਦੇ ਕੋਲੇ।
ਹਾਂ ਆਉਣੀ ਜਾਣੀ ਹੈਗੀ ਐ।
ਹਾਂ, ਜਾਣਾ ਭੇਤ ਭਲੇ ਬਈ
ਹੈਂ, ਜੇ
ਹਾਂ ਹਾਂ।
ਦਾ ਵੇਚ ਵੀ ਹੋਣੇ ਚਾਹੀਦੇ ਹੈ।
ਮੇਰਾ ਹੋਗਾ ਤੇਰਾ ਵੀ ਹੋ ਜਾਊਗਾ, ਆ ਗਈ ਸਮਝ?
ਹਾਂ, ਤੇ ਬਥੇਰੇ ਜਾਣਦੇ ਤੇ ਜੀ।
ਹੂੰ।
ਫਿਰ ਐਂ ਕਰ, ਬੱਟ ਤਿਆਰੀ ਸਵੇਰੇ ਪੱਕਾ।
ਹਾਂ, ਹੂੰ ਨਾ ਤੜਕੇ ਮੈਂ ਕਹੂੰਗਾ ਬੰਦਾ ਕੋਈ ਜਾਣਦਾ ਮੈਨੂੰ ਇੱਕ, ਉਹਨੂੰ ਕਹੂੰ ਮੈਂ ਭਿੰਦਰ ਹੈ ਇੱਕ ਮੇਰਾ ਯਾਰ।
ਹਾਂ, ਮੋਟਰਸਾਈਕਲ ਤੇ ਚੱਲੀ ਕਿ ਗੱਡੀ ਤੇ?
ਨਾ ਨਾ ਲੋੜ ਹੀ ਨਹੀਂ ਯਾਰ ਕਿਤੇ ਜਾਣ ਦੀ, ਇਹਦੀ ਫੋਟੋ ਮੈਂ ਭੇਜ ਦੂੰ ਉਹਦੇ ਕੰਨੀ।
ਤੇ ਜਾਣਾ ਤਾਂ ਪਊਗਾ ਦੇਖਣ, ਆਪਾਂ ਗੱਡੀ ਤੇ ਚੱਲੀਏ।
ਉਹ ਪਹਿਲਾਂ ਉਹ ਦੇਖਣਗੇ, ਮੁੜ ਕੇ ਐਵੇਂ ਫਾਇਦਾ ਨਹੀਂ।
ਅੱਛਾ ਚੱਲ ਫਿਰ ਤੇ ਫਿਰ ਐਂ ਕਰੀਏ ਕਰੀਏ ਤਿਆਰੀ ਤੂਰੀ, ਸਫਾਈ ਸਫੂਈ ਵੀ ਕਰਨੀ ਹੈ।
ਹਾਂ, ਫਿਰ ਬਾਅਦ ਚ ਆਪਾਂ ਚੱਲਾਂਗੇ। ਹਾਂ, ਸਫਾਈ ਸਫੂਈ ਸਾਰੀ ਕਰਕੇ ਨੱਕੀ ਕੰਮ
ਹਾਂ ਹਾਂ, ਪਤਾ ਕੀ ਗੱਲ ਹੈ,
ਹਾਂ, ਮੈਂ ਵੀ ਮੈਂ ਵੀ ਮੂੰਹ ਮਾ ਦਵਾ ਲਿਆ ਮੈਂ ਤੜਕੇ ਫਿਰ।
ਵਧੀਆ ਪਾਊਡਰ ਪਾਡਰ ਲਾ ਲਈ ਖਤਮਾ।
ਮੈਂ
ਹਾਂ, ਤੂੰ ਬਲੀਚਿੰਗ ਕਰਾ ਲੈ, ਬਲੀਚਿੰਗ।
ਅੱਛਾ।
ਹਾਂ
ਨਾਈ ਕੋਲੇ ਵਗ ਜੀ, ਠੀਕ ਹੈ,
ਹਾਂ।
ਵਧੀਆ।
ਉਹਨੂੰ ਕਹ ਡੈਂਟਿੰਗ ਪੈਂਟਿੰਗ ਕਰ ਦੇ ਮੇਰੀ,
ਹਾਂ,
ਅੱਛਾ।
ਛੇ ਛੇ ਪਨਾ ਕਰਾ ਦੀ ਭੈਣ ਦਾ ਜਰਾ ਹੋਰ ਹੀ ਲੱਗੇਗਾ ਫਿਰ,
ਉਹ ਆਪੇ ਕਰ ਦੂ।
ਨਾ ਨਾ, ਐ ਤਾਂ ਸੱਸੀ, ਐ ਤਾਂ ਦਾੜੀ ਵਧੀਆ ਲੱਗਦੀ ਆ ਨਾ।
ਫਿਰ ਅਗਲਾ ਕੋ ਦੂਜੇ ਲੋਟ ਹੈ ਛਟੂਲਾ ਲੱਗੇਗਾ ਨਾ, ਬਾਲੀ ਸੋਹਣੀ।
ਸੋਹਣੀ ਹੈ, ਸੋਹਣੀ ਹੈ, ਕਲਮਾ ਕਲਮਾ ਸੁਰਮਾ ਪਾ ਲਈ ਨਾਲੇ
ਹਾਂ। ਚੰਗਾ।
ਹਾਂ, ਨਜ਼ਰ ਨਾ ਲੱਗ ਜੇ।
ਸੁਰਮਾ ਚ ਦੰਦਾਸਾ ਪਿਆ, ਉਹ ਦੰਦਾਂ ਮਾਰਨ ਵਾਲਾ ਉਹ ਮਾਰ ਲਈ, ਦੂਰੋਂ ਪਤਾ ਲੱਗੇ ਮੋਤੀ ਵਾਂਗੂ ਦੰਦ
ਪਿਆ ਪਿਆ।
ਅੱਛਾ।
ਚਮਕਦੇ।
ਹਾਂ, ਉਹ ਪਹਿਲੀ ਗੱਲ ਤਾਂ ਤੈਨੂੰ ਕਿੱਕਰ ਦਾ ਥੱਕ ਲਿਆ ਕੇ ਦਿਆਂਗੇ, ਉਹ ਮਾਰੀ।
ਹਾਂ
ਅੱਛਾ।
ਹਾਂ,
ਹਾਂ, ਸਾਰਿਆਂ ਪਾਸੇ ਮਾਰਦੀ,
ਉਹ ਦਦਾਸੇ ਨਾਲ ਤਾਂ ਨਾਲੇ ਲਾਲ ਹੋ ਜਾਂਦੇ ਆ ਬੁੱਲ ਜੇ।
ਨਾ ਨਾ ਬਾਜੀ
ਫਿਰ ਲਾਲ ਹੀ ਕਰਨੀ ਆ, ਸੋਹਣਾ ਲੱਗੇਗਾ।
ਅੱਛਾ।
ਰਿਵਾਜ ਹੈ ਅੱਜ ਕੱਲ।
ਅੱਛਾ।
ਹਾਂ ਹਾਂ
ਬਾਕੀ ਹੋਰ ਗੱਲ ਆ, ਜੀਤ, ਬੀੜੀਆਂ ਦਾ ਪਤਾ ਨਾ ਲੱਗਣ ਦੀ ਅਗਲੇ ਨੂੰ।
ਹੂੰ।
ਹਾਂ, ਐ ਐ ਕਰੋ, ਉਹ
ਨਾ ਨਾ।
ਜੇ ਬੀੜੀ ਦਾ ਪਤਾ ਲੱਗੇ ਬੀੜੀ ਪੀਂਦਾ, ਫੇਰ ਨਹੀਂ ਵਿਆਹ ਕਰਨਾ।
ਸਰੈਂ ਸੈਂਟੋ,
ਨਾ, ਬੀੜੀ ਤਾਂ ਪੀਂਦਾ ਹੀ ਨਹੀਂ।
ਪੀਂਦਾ ਕਿਉਂ ਨਹੀਂ ਪਤੀ ਹੈ ਮੈਨੂੰ।
ਤੂੰ ਮੇਰੀ ਗੱਲ ਸੁਣ ਲੈ, ਸੈਂਟੋ ਫਰੂਟ ਜੇਬ 'ਚ ਰੱਖ ਲੈ, ਠੀਕ ਹੈ।
ਅੱਛਾ,
ਪੰਜ ਚਾਰ ਦਿਨ ਛੱਡਦੀ ਕੀ ਹੁੰਦਾ।
ਹਾਂ,
ਟੋਪੀਆਂ ਆਉਂਦੀਆਂ ਲੈਚੀਆਂ ਵਾਲੀਆਂ, ਉਹ ਖਾ ਲਿਆ ਕਰੂੰ।
ਉਹਦੇ ਦਾ ਪਤਾ ਲੱਗ ਜਾਂਦਾ, ਸੈਂਟੋ ਫਰੂਟ ਦਾ ਨਹੀਂ ਪਤਾ ਲੱਗਦਾ।
ਅੱਛਾ
ਹਾਂ, ਬਾਹਲੀ ਤਕੜੀ ਚੀਜ਼ ਆ। ਮੈਂ ਵੀ ਹਾਂ, ਕਿਤੇ ਅੰਦਰ
ਹਾਂ, ਬੱਬ- ਬੱਬਲ ਕੰਮ ਹੁੰਦੀ ਆ ਉਹ।
ਅੱਛਾ ਅੱਛਾ।
ਨਾ ਟਪਾ ਜੀ, ਟੱਟੀ ਨਹੀਂ ਆਉਣੀ।
ਆ
ਆ ਕਹਿੰਦੀ ਉਹ ਢੱਕਣ ਲੱਗ ਜਾਂਦਾ, ਅੜ ਜਾਂਦੀ ਹੈ।
ਟੱਟੀ ਵਾਲਾ ਤਾਂ ਹੈਗਾ ਬੰਦਾ ਸਾਡੇ ਕੋਲੇ,
ਹੈਂ
ਫੇਰ ਨਹੀਂ ਖਾਂਦਾ ਮੈਂ
ਵੈਦ ਹੈਗਾ ਸਾਡੇ ਕੋਲੇ।
ਨਾ ਭਰਾਵਾ, ਇੱਕ ਵਾਰੀ ਟੱਪ ਗਈ ਸੀ ਮੇਰੇ ਵੀ।
ਹਾਂ,
ਮੇਰੇ ਤਾਂ ਭੈਣ ਚ ਕਦੇ ਸਰਦੂਲਗੜ੍ਹ ਜਾ ਕੇ ਬੀਮਾ ਕਰਾ ਕੇ ਲਿਆਏ। ਉਹ ਪਾਈਪ ਜੀ ਲਾਤੀ ਮਗਰਲੇ ਪਾਸੇ ਤੇ ਜਦੋਂ ਮੋਟਰ ਤੂੰ ਮੈਨੂੰ ਲੱਗਦਾ ਤੂੰ ਹੀ ਲੈ ਕੇ ਗਿਆ ਸੀ ਸੱਚ,
ਮੈਂ ਕਿੱਥੇ ਸੀ ਉਦੋਂ ਯਾਰ? ਤੇ ਮੈਂ ਕਿੱਥੇ ਸੀ ਉਦੋਂ? ਹਾਂ, ਉਹ ਤਾਂ ਬੜਾ ਚਿਰ ਹੋ ਗਿਆ, ਉਹ ਛੋਟਾ ਸੀ ਤੂੰ।
ਉਹ ਪਰ ਅੰਦਰ ਟਪਾ ਗਿਆ ਸੀ ਮੈਂ
ਕਿਤੇ।
ਹੈਂ
ਭੁਲੇਖੇ ਨਾਲ।
ਹੈ ਬਾਈ ਓਏ, ਕਿਤੇ ਦੀਪਕ ਕੋਲੇ ਲੈ ਕੇ ਜਾਣਾ ਪਵੇ
ਹੈਂ ਹਾਂ, ਦੀਪਕ ਵੈਦ ਆ ਸਾਡੇ, ਆਰੋ ਵੈਦ ਆਪਣੇ ਜਾਣ ਦਾ ਉਹ ਮੈਨੂੰ ਮੁੰਡਾ।
ਅੱਛਾ, ਉਹ ਦੀਪਕ ਤੇਰੇ ਕੋਲ ਆਉਂਦਾ ਜਿਹੜਾ ਬਾਈ?
ਹਾਂ, ਤੇ ਉਹਦੇ ਕੋਲੇ ਲੈ ਚੱਲਾਂਗੇ।
ਅੱਛਾ, ਚੱਲ ਫਿਰ ਮੈਂ
ਕਿਤੇ।
ਜੇ ਤੇਰੇ ਬੱਬਲ ਕੰਮ ਨਾਲ ਬੰਨ ਪੈਂਦਾ ਤੇ ਗਿਆ,
ਦੀਪਕ ਨੂੰ
ਅੱਛਾ,
ਦੀਪਕ ਆਯੁਰਵੈਦ ਵਾਲੇ ਕੋਲੇ ਲੈ ਚੱਲਾਂਗੇ, ਤੇਰਾ ਬੰਨ ਪਟਕ ਦੇਣੇ ਖੋਲ ਦੂ, ਇੱਕ ਛੀਛੀ ਦੂ ਦਵਾਈ ਦੀ।
ਉਹਦਾ ਮੈਂ ਖਾਧੀ ਹੈਗੀ ਦਵਾਈ, ਬਹੁਤ ਘੈਂਟ ਦਿੰਦਾ ਉਹ,
ਹਾਂ, ਬਾਹਲੀ ਅਸਲ
ਦਵਾਈ ਤਾਂ ਪੁੱਛ ਨਾ, ਮੈਂ ਮੈਨੂੰ ਵੀ ਕਿਸੇ ਨੇ ਦੱਸ ਪਾਈ ਸੀ।
ਬਾਹਲੀ ਸਰਾ ਦਵਾਈ। ਅੱਛਾ।
ਹੋਰ ਕਹਿੰਦੇ ਭਾਈ ਜਵਾਕ ਜੱਲਾ ਨਹੀਂ ਹੁੰਦਾ, ਸ਼ਰਤੀਆ ਦਵਾਈ ਪੁੜੀਆਂ ਦਿੱਤੀਆਂ ਉਹਨੇ, ਠੀਕ ਹੈ।
ਹੂੰ। ਅੱਛਾ।
ਪੁੜੀਆਂ ਹੀ ਉਹ ਦਿੰਦਾ
ਹਾਂ, ਪੁੜੀਆਂ ਦਿੱਤੀਆਂ ਤੇ ਬਈ ਨਾਲ ਲਗਵਾ ਰੱਬ ਨੇ ਸੁਣ ਲਈ, ਪ੍ਰਮਾਤਮਾ ਨੇ ਸੋਹਣਾ ਜੀ ਦੇਤਾ, ਛਾਂਪ ਪਾ ਕੇ ਗਏ ਅੱਧੇ ਤੋਲੇ ਦੀ ਉਹਨੂੰ।
ਹੂੰ। ਅੱਛਾ ਅੱਛਾ
ਇੰਨਾ ਮਸ਼ਹੂਰ ਹੈ ਵੈਦ ਉਹ।
ਅੱਛਾ।
ਹਾਂ,
ਲਾਹੌਰ ਤੇ ਜਿਹੜੇ
ਆ
ਬਾਸੀਆਂ ਜੀ ਲਈ ਜਾਣ। ਚੱਲੀਏ ਬਾਈ ਫਿਰ, ਪੈ ਜਾ ਫਿਰ।
ਨੀਂਦ ਆਈ ਜਾਂਦੀ ਹੈ ਜਦ।
ਐ ਕਰੀ ਹੁਣ ਜ਼ਬਾਨ ਤੋਂ ਮੁੱਕਰੀ ਨੇ, ਸਵੇਰੇ ਪੱਕਾ
ਹੂੰ, ਇੱਥੇ ਹੀ ਪੈ ਜਾਓ ਤੇ ਅੰਦਰ ਮੱਛਰ ਵਾਲਾ ਖਾ ਜੂ ਤੈਨੂੰ।
ਮੱਛ ਮੰਜਾ ਲਿਆਉਣੇ, ਕਢਾ ਲੈਨੇ ਹੋਰ ਬਾਈ ਜੀ।
ਉਹ ਕਾਰ ਨੂੰ ਇੱਥੇ ਹੀ ਪੈ ਜਾਓ ਯਾਰ। ਹੋਰ
ਚੱਲ ਪੈ ਚੱਲ ਬਾਈ ਓਏ, ਕਿੱਧਰ ਆ ਹੋਰ ਮੰਜੇ ਕੜ।
ਬਾਕੀ ਹੋਰ ਗੱਲ ਤੇ ਗਿਆ
ਹਾਂ,
ਹੂੰ।
ਵੀ ਤੇਰਾ ਬੰਨ ਹੈ ਨਾ ਜਿਹੜਾ, ਇਹ ਖੁੱਲਣਾ ਬੜਾ ਔਖਾ ਹੈ, ਦੀਪਕ ਹੀ ਖੋਲੂ।
ਦੀਪਕ ਹੀ ਖੋਲੂ।
ਹਾਂ, ਆਮ ਬੰਦੇ ਤੋਂ ਨਹੀਂ ਖੁੱਲਦਾ ਇਹ।
ਹਾਂ ਉਹ
ਪਰ ਐਂ ਕਰ, ਰੱਬ ਸੁੱਖ ਰੱਖੇ, ਸਵੇਰੇ ਦੀਪਕ ਨੂੰ ਫੋਨ ਲਾ ਹੀ ਦੇ।
ਹਾਂ,
ਮੈਨੂੰ ਲੱਗਦਾ
ਬੱਬਲ ਦਾ ਮਹਜੇ ਦਾ ਟੱਪੀ ਨਹੀਂ ਹੈ ਜੇ।
ਉਹ ਐ ਨਹੀਂ ਪਤਾ ਅੰਦਰ ਹੀ ਟਪਾ ਜਾਂਦਾ ਇਹ। ਇਹ ਇਹਨੂੰ ਕੀ ਪਤਾ ਲਾਚੀ ਹੈ ਵਾਲੀ ਟੋਪੀ ਹੈ ਕਿ ਸ਼ੈਂਟੋ ਫਰੂਟ ਹੈ।
ਇਹ ਵੀ ਕੋਈ ਪਤਾ ਨਹੀਂ ਕੰਬਲੀ ਦਾ।
ਹਾਂ,
ਕੋਈ ਨਾ ਤੜਕੇ ਨਾ ਤੇ ਜਾ ਆਪਦਾ ਵਧੀਆ ਸੋਹਣਾ ਬਣ ਕੇ ਰਹੀਂ।
ਹਾਂ,
ਹਾਂ,
ਤੜਕੇ ਦਾ ਮੈਂ ਸੁਨੇਹਾ ਹੀ ਜਾਊਂ ਨਾਈ ਕੋਲੇ।
ਨਾ ਧੋ ਕੇ ਨਾਈ ਕੋਲੇ ਕੀ ਕਰੇਗਾ ਯਾਰ?
ਨਾਈ ਕੋਲੇ।
ਓਏ ਆ ਮਾੜਾ ਜਿਹਾ ਦਾੜੀ ਦੂੜੀ ਜੀ ਕਰਾ ਲਿਆਉਂ।
ਉਹ ਸੱਚ ਮੇਰੀ ਗੱਲ ਤਾਂ ਸੁਣ, ਇਹਨੂੰ ਜਿੰਸ ਦੀ ਪੈਂਟ ਸ਼ਰਟ ਪਵਾ ਦਾਂ।
ਪਵਾ ਦੇ ਪਵਾ ਦੇ ਵਧੀਆ। ਆ ਚਾਦਰਾਂ ਨਾ ਬੰਨੀ, ਮੁੰਡਾ ਜਿਹਾ ਬਣ ਜੀ ਗੱਭਰੂ ਜਿਹਾ।
ਜਿੰਸ
ਅੱਛਾ,
ਮੋਰ
ਜਿੰਸ ਦੀ ਪੈਂਟ ਸ਼ਰਟ ਪਾ ਕੇ
ਚੰਗਾ।
ਮੁੜ ਕੇ ਅਗਲਾ ਕੋ ਬੁੱਢਾ ਇਹ।
ਬਾਪੂ, ਉਹ ਜਿਹੜੀ ਖੁਸ਼ਬੂ ਵਾਲੇ ਹੁੰਦੇ ਆ ਫੁਹਾਰੇ ਜਿਹੇ, ਕੀ ਕਹਿੰਦੇ ਉਹਨੂੰ,
ਸੈਂਟ ਕਿਹੜੇ ਯਾਰ?
ਉਹ ਪਤਾ ਨਹੀਂ ਕੀ ਐ ਮਾਰਦੇ, ਸਮੈਲ ਬੜੀ ਸੋਹਣੀ ਆਉਂਦੀ ਬੁੜੀਆਂ ਕੋਲੋਂ, ਬੰਦਿਆਂ ਕੋਲੋਂ।
ਸੈਂਟ ਹੁੰਦਾ ਉਹ ਸੈਂਟ।
ਅੱਛਾ,
ਸੈਂਟ
ਹਾਂ, ਸੈਂਟ।
ਥੋੜਾ ਜਿਹਾ ਉਹ ਖਾ ਲੂੰ ਹਨਾ, ਥੋੜਾ ਜਿਹਾ ਸੈਂਟ ਖਾ ਲੂੰ।
ਉਹ ਪਿਆ ਪਿਆ
ਖਾਣਾ ਕਾਨੂੰ ਮਗਰ ਫਾੜਾ ਮਾਰ ਲਈ।
ਉਹ ਪਤੰਦਰਾ ਖਾ ਨਾ ਲਈ ਕਿਤੇ, ਹੋਰ ਜ਼ਹਿਰ ਹੁੰਦੀ ਆ ਉਹ।
ਅੱਛਾ ਅੱਛਾ, ਉਹ ਮਾਰ ਦਿੰਦੇ ਆ ਉਹ।
ਉਹ ਕੱਪੜਿਆਂ ਕੁੱਪੜਿਆਂ ਤੇ ਲਾਉਂਦੇ ਆ, ਕਹਿੰਦੇ ਖੁਸ਼ਬੂ ਆਉਂਦੀ ਹੈ, ਮੁਸ਼ਕ ਮਾਰਦੀ ਹੈ ਵਧੀਆ।
ਅੱਛਾ, ਮੈਂ ਤਾਂ ਆਖਿਆ ਕਿਤੇ ਖਾਣ ਵਾਲਾ ਹੁੰਦਾ ਉਹ।
ਨਾ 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 ਨਾ, ਉਹਨਾਂ ਦਾ ਮੁਸ਼ਕ ਐਡਾ ਆਉਂਦਾ ਉਹ, ਮੈਂ ਕਹਿੰਦਾ ਦੁਨੀਆ ਦੇਖੂ ਕੜ ਕੜ ਕੇ।
ਕਾਂਬਲਾ ਦਾ ਭੈਣ ਚੋਦ
ਅੱਛਾ।
ਹਾਂ,
ਬਾਹਲਾ ਤੇ ਛਮਿੱਲਾ ਮਾਰਦੀ ਐ।
ਆ
ਤੇ ਕੜਾ ਤੇਰਾ ਕਿੱਥੇ ਕੜਾ?
ਹਾਂ,
ਕਲਾ ਤਾਂ ਮੈਂ ਲਾ ਕੇ ਧਰਿਆ ਪਿਆ ਸੀਗਾ,
ਸਵੇਰੇ ਕੜਾ ਘੜੀ ਕੁੜੀ ਤੇ ਪੈ ਬੂਟ ਜਿਹੜੇ ਲਿਆਂਦੇ ਸੀ ਨਵੇਂ ਪੰਜ ਹਜ਼ਾਰ ਦੇ ਪਏ ਆ,
ਉਹ ਵੀ ਪਏ ਆਗੇ। ਹਾਂ,
ਸਾਰਾ ਕੁਝ ਪਾ ਲਈ ਤੜਕੇ।
ਉਸ ਮਾਰ ਕੇ ਕੱਪੜਾ ਛੱਪਾ ਸਵੇਰੇ ਐ ਪਤਾ
ਤੜਕੇ ਉਹ
ਰੈਡੀ ਹੋ ਜੀ
ਲੱਗੇ ਬਾਈ ਹੈ। ਠੀਕ ਹੈ।
ਤੜਕੇ ਉਹੀ ਪਾਉਂ ਮੈਂ।
ਤੜਕੇ, ਰੈਡੀ।
ਹਾਂ, ਮੈਂ ਤਾਂ ਇਹਨੂੰ ਕਹਿਣਾ ਗੋਲੀ ਵਾਲਾ ਸੈਂਟ ਲਿਆ ਦੀਏ ਮੈਗਨਟ।
ਹੂੰ।
ਨਾ, ਉਹੀ ਲਿਆ ਕੇ ਦੇਵਾਂਗੇ, ਵਧੀਆ।
ਹੈਂ, ਐਂ ਜੇ ਕਰਕੇ ਮਾਰ ਲੂ, ਇਹਦਾ ਇਹ ਨਹੀਂ ਪਤਾ ਫੁਹਾਰਾ ਜਿਹਾ ਮਾਰ ਲੇ, ਮੂੰਹ ਚ ਅੰਦਰ ਟਪਾ ਜੇ।
ਨਾ, ਗੋਲੀ ਬੁੱਲਾਂ ਤੇ ਨਾ ਲਾ ਲੈ ਫਿਰ ਉਹ।
ਗੋਲੀ ਜਲ। ਹਾਂ, ਐਂ ਇਹਦਾ ਐਂ ਵੀ ਨਹੀਂ ਪਤਾ।
ਨਾ ਹੁਣ ਤਾਂ ਮੈਨੂੰ ਦੱਸਤਾ ਤੁਸੀਂ ਵੀ ਉਹ ਖਾਂਦੇ ਨਹੀਂ ਹੁੰਦੇ।
ਹਾਂ,
ਮੈਨੂੰ ਤਾਂ ਸੀ ਮਹਾ ਥੋੜਾ ਜਿਹਾ ਖਾ ਲੇ।
ਨਾ ਨਾ ਨਾ, ਵਧੀਆ ਹੁੰਦਾ ਊਂ ਤਾਂ, ਸਮੈਲ ਸਮੂਲ ਆਉਂਦੀ ਵਧੀਆ, ਠੀਕ ਹੈ।
ਅੱਛਾ।
ਹਾਂ, ਸਵੇਰੇ ਮੈਨੂੰ ਲੱਗਦਾ ਇਹਨੂੰ ਤਿਆਰ ਕਰਾਉਣ ਤੇ ਮੇਰਾ ਦਿਨ ਲੰਘ ਜੂ।
ਵਧੀਆ ਹੈਂ।
ਅੱਛਾ, ਲੈ ਹੁਣ ਇਹਦਾ ਸਰੀਰ ਟੁੱਟ ਗਿਆ ਤੇ ਹੁਣ ਪੈ ਜਾ।
ਹੋਰ ਕਿਹੜਾ ਖੇਤ ਜਾਊਂਗਾ ਹੈਂ? ਹੋਰ ਯੂਰੀਆ ਯਾਰੀਆ ਪਾਉਣੀ ਹੈ, ਹੈਂ? ਪਾਣੀ ਚੱਲੀ ਜਾਂਦਾ ਸੀਗਾ, ਲਾਈਟ ਵਗ ਗਈ।
ਹੁਣ ਤਾਂ ਬਾਸਿਆਂ ਦੇ ਵਾਸਿਆਂ ਚ।
ਬਾਸੀਆਂ ਆਉਣੀਆਂ, ਚਾਹ ਬਣਾਉਣੀ ਪਊਗੀ। ਤੂੰ ਹੁਣ ਸੌਂਦਾ ਜਾਂਦਾ, ਮੈਨੂੰ ਬਣਾਉਣੀ ਪਊ।
ਅੱਛਾ।
ਤੁਸੀਂ ਸੌਂ ਜਾਓ
ਹਾਂ,
ਹੂੰ
ਤੇ ਮੈਂ ਚਾਹ ਦਾ ਕੋਈ ਕਰਦਾ ਹੀਲਾ।
ਟਾਈਮ ਹੀ ਬੜਾ ਹੋ ਗਿਆ, ਹੁਣ ਕੀ ਚਾਹ ਪੀਵਾਂਗੇ?
ਫੇਰ ਸੌਂ ਜਾਓ, ਬਹਿ ਜਾ ਫਿਰ।
ਬਹਿ ਜਾ ਜਾ ਤੂੰ ਤੜਕੇ ਚਾਰ ਵਜੇ ਬਣਾ ਲਈ ਫਿਰ।
ਪੈ ਜਾ।
ਚੰਗਾ।
ਔਰ ਇੱਥੇ ਪਾਈਏ
ਉਹ ਕੁੱਕੜ ਜਿਹਾ ਬੋਲਣ ਵਾਲਾ ਲਾ ਦੇ ਸਵੇਰੇ, ਜਿਹੜਾ ਚਾਰ ਵਜੇ ਬੋਲਦਾ ਹੈ।
ਨਾ, ਆਪਣਾ ਮੁਰਗਾ ਹੀ ਬੋਲ ਪੂ।
ਬੋਲ ਪੂਗਾ ਫੇਰ ਠੀਕ ਆ।
ਹਾਂ, ਬੋਲਦਾ, ਬਾਂਗ ਦਿੰਦਾ ਰੋਜ਼ ਹੀ, ਮੈਂ ਦੇਖਦਾ ਹੁੰਦਾ।
ਚੱਪਾ ਆ ਉਹ ਕਿਉਂ?
ਸਹੀ ਬੋਲਦਾ ਉਹ?
ਜਮਾ ਜਿਵੇਂ ਤੇਰੀ ਬੋਲਦੀ ਐ।
ਅੱਛਾ, ਠੀਕ।
ਹਾਂ, ਮੰਨ ਗਿਆ ਘਰਾੜੇ ਮਾਰਨਾ।